ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਦੌਰ ਦੇ ਵਿੱਚ ਆਜ਼ਾਦ ਕਸ਼ਮੀਰ ਨੂੰ ਫਤਹ ਕੀਤਾ ਨਾ, ਉਦੋਂ ਇੱਥੇ ਉਹਨਾਂ ਨੇ ਇੱਕ ਸੈਲੀਬ੍ਰੇਸ਼ਨ ਕੀਤਾ ਸੀ।
ਹਾਂਜੀ,
ਇਹ ਸ਼ੀਸ਼ ਮਹਿਲ ਦਾ ਬਾਹਰ ਦਾ ਪੋਰਸ਼ਨ ਹੈਗਾ। ਜਿਹੜਾ ਡਾਇਮੰਡ ਦੇਖ ਰਹੇ, ਕੋਹੇ ਨੂਰ ਹੀਰਾ ਹੈ, ਜਿਹੜਾ ਅੱਜ ਕੱਲ੍ਹ ਮਲਕਾ ਬਰਤਾਨੀਆ ਦੇ ਤਾਜ 'ਚ ਲੱਗਾ ਹੈ।
ਹਾਂ, ਠੀਕ।
ਇਹ ਉਸ ਵਕਤ ਦੀ ਏਸ਼ੀਆ ਦੀ ਸਭ ਤੋਂ ਵੱਡੀ ਰਾਇਲ ਪੇਂਟਿੰਗ ਹੈ।
ਠੀਕ ਹੈ ਜੀ।
ਗੁਜਰਾਂਵਾਲਾ ਦੇ ਵਿੱਚ ਇੱਕ ਜਗ੍ਹਾ ਅੱਗੇ ਬੱਪੀ, ਉੱਥੇ ਸੁਣਿਆ ਇਹਨੂੰ ਹਾਸਲ ਕਰਨ ਵਾਸਤੇ ਕੋਈ ਕਹਿੰਦਾ 6000, ਕੋਈ ਕਹਿੰਦਾ 12,000 ਬੰਦਾ ਕਤਲ ਹੋਇਆ ਸੀ।
ਬੱਪੀ,
ਇਹ ਮੁਸਲਮਾਨਾਂ ਦੀ ਤਲਵਾਰਾਂ ਨੇ, ਇਹ ਸਰਦਾਰਾਂ ਦੀਆਂ ਨੇ।
ਇਹ ਸਰਦਾਰਾਂ ਦੀਆਂ ਤਲਵਾਰਾਂ ਤੇ ਉਹਨਾਂ ਦੀਆਂ।
ਕਿਉਂਕਿ ਮੁਸਲਮਾਨਾਂ ਨੇ ਤੇ ਸਰਦਾਰਾਂ ਨੇ ਤਲਵਾਰ ਇਸਤੇਮਾਲ ਕੀਤੀ, ਕਿਉਂਕਿ ਤਲਵਾਰ ਚਲਾਉਣ ਵਾਸਤੇ ਇੱਕ ਦਿਲ ਗੁਰਦਾ ਚਾਹੀਦਾ।
ਹਾਂਜੀ, ਹਾਂਜੀ ਹਾਂਜੀ।
ਮੁਸਲਿਮ ਚਾਰ ਇਹ ਸਾਂਚੇ ਨੇ, ਡਾਈਆਂ ਗੋਲੀਆਂ ਬਣਾਉਣ ਵਾਲੀਆਂ। ਇਹ ਗੋਲੀ ਉਸ ਵਕਤ ਇਸਤੇਮਾਲ ਕੀਤੀ ਜਾਂਦੀ ਸੀ। ਉਹਨਾਂ ਤੋਪ ਦੇ ਗੋਲੇ ਬਣਦੇ ਸਨ।
ਆਹ ਘੋੜੀ ਦੇ ਤੁਸੀਂ ਦਰਸ਼ਨ ਕੀਤੇ ਆ ਜੀ, ਮਹਾਰਾਜਾ ਰਣਜੀਤ ਸਿੰਘ ਦੀ ਘੋੜੀ, ਤੇ ਉਸ ਟਾਈਮ ਦੀ ਇਹ ਘੋੜੀ ਦੇਖੋ। ਤੇ ਇਹ ਆਸ਼ਕੋ ਆਸ਼ਕੋ, ਹਰੇਕ ਵੀਡੀਓ 'ਚ ਆਸ਼ਕ ਲੱਭ ਲੈਣਾ ਮੈਂ। ਆਹ ਵੇਖ ਲਓ, ਸਾਰਿਆਂ ਦੇ ਨਾਂ ਲਿਖੇ ਹੋਏ ਆ ਵੀ ਐਂ ਤੁਹਾਨੂੰ ਤੁਹਾਡਾ ਪਿਆਰ ਮਿਲ ਜਾਣਾ। ਪਿਆਰ ਤੁਹਾਨੂੰ ਤੁਹਾਡਾ ਅੱਲਾ ਨੇ ਹੀ ਦੇਣਾ ਵਾ, ਐਂ ਕੰਧਾਂ ਤੇ ਲਿਖ ਕੇ ਨਹੀਂ ਮਿਲਣਾ ਪਿਆਰ। ਸੋ ਆਹ ਵੱਡਾ ਡਰਾਇੰਗ ਰੂਮ ਹੁੰਦਾ ਸੀ ਜੀ ਮਹਾਰਾਣੀ ਜਿੰਦ ਕੌਰ ਦਾ, ਜਿੱਥੇ ਉਹਨਾਂ ਦੀਆਂ ਫਰੈਂਡਾਂ, ਉਹਨਾਂ ਦੀਆਂ ਸਹੇਲੀਆਂ ਆ ਕੇ ਬਹਿੰਦੀਆਂ ਹੁੰਦੀਆਂ ਸੀ। ਤੇ ਇਸ ਏਰੀਏ ਦੇ ਵਿੱਚ ਜਿਹੜਾ ਮਰਦ ਹੈ ਉਹ ਫਟਕਦਾ ਵੀ ਨਹੀਂ ਹੁੰਦਾ ਸੀ।
ਅਸੀਂ ਕਿਲ੍ਹੇ ਦੇ ਅੰਦਰ ਐਂਟਰ ਹੁੰਨੇ ਆ, ਮਹਾਰਾਜਾ ਰਣਜੀਤ ਸਿੰਘ ਦਾ ਪੂਰਾ ਕਿਲ੍ਹਾ ਵੇਖਦੇ ਆ ਬੜੇ ਆਰਾਮ ਨਾਲ।
ਕਿਲ੍ਹੇ ਦੇ ਅੰਦਰ ਹਾਂਜੀ।
ਉਸ ਤੋਂ ਬਾਅਦ ਬਾਦਸ਼ਾਹ ਮਸਜਿਦ ਵੇਖਦੇ ਆ, ਤੁਹਾਨੂੰ ਬਾਦਸ਼ਾਹ ਮਸਜਿਦ ਵਹਾਨਾ।
ਠੀਕ ਹੈ ਜੀ।
ਐਂਡ ਤੇ ਅਸੀਂ ਡੇਰਾ ਸਾਹਿਬ ਗੁਰਦੁਆਰਾ, ਉੱਥੇ ਮੱਥਾ ਟੇਕਣਾ।
ਠੀਕ ਹੈ ਜੀ।
ਠੀਕ ਹੈ, ਕਿਉਂਕਿ ਅਗਰ ਐਂਡ ਤੇ ਉਹਨਾਂ ਨੇ ਪ੍ਰੋਟੋਕੋਲ ਲੱਗਾ ਵੀ ਤੇ ਅਸੀਂ ਫਿਰ ਇੱਧਰ ਆਵਾਂਗੇ ਲੋਇਆ ਮੰਡੀ।
ਠੀਕ ਹੈ ਜੀ। ਤੇ ਆਪਣਾ
ਫਿਰ ਘਰੇ, ਫਿਰ ਆਪਾਂ ਇੱਕ ਵਾਰੀ ਘਰੇ ਆ ਜਾਂਗੇ ਉਹਨਾਂ ਨਾਲ ਹਨਾ, ਫਿਰ ਆਪਾਂ ਫੇਰ ਨਿਕਲ ਜਾਂਗੇ।
ਹਾਂਜੀ ਹਾਂਜੀ ਹਾਂਜੀ, ਫਿਰ ਨਿਕਲ ਜਾਵਾਂਗੇ।
ਇਹ ਕਿਲ੍ਹਾ ਕਿਹੜੇ ਕਦੋਂ ਬਣਾਇਆ ਸੀਗਾ?
ਇਹ ਭਾਜੀ ਅੰਦਰ ਜਾ ਕੇ ਪਤਾ ਲੱਗੇਗਾ ਕਦੋਂ ਬਣਾਇਆ ਸੀ।
ਮੇਰਾ ਤਾਂ ਹਜੇ ਕੁਐਸਚਨ ਪਹਿਲਾਂ ਸੀ ਕਿਲ੍ਹੇ ਬਾਰੇ, ਤੁਸੀਂ ਪਹਿਲੇ ਹੀ ਹਿੰਮਤ ਹਾਰ ਗਏ। ਮੈਂ ਅਗਲਾ ਕੁਐਸਚਨ ਤੁਹਾਨੂੰ ਇਹ ਕਰਨਾ ਸੀਗਾ, ਕਿੰਨੇ ਸਾਲ ਲੱਗੇ ਬਣਨ ਨੂੰ, ਏਦਾਂ ਉਦਾਂ ਪੁੱਛਣਾ ਸੀਗਾ
ਅੰਦਰ ਤੁਹਾਨੂੰ ਸਾਰਾ ਕੁਝ ਦੱਸਾਂਗੇ ਅਸੀਂ, ਸਾਲ ਅੰਦਰ ਹੀ ਦੱਸਾਂਗੇ ਮਹਾਰਾਜਾ ਰਣਜੀਤ ਸਿੰਘ ਨੇ ਕਿੰਨੇ
ਆਹ ਪਈਆਂ
ਸਾਰਾ ਕੁਛ ਅੰਦਰ ਹੀ ਕਿਹਾ ਵਾ,
ਸਾਲ ਲਾਏ ਜੀ।
ਉਹ ਗੋਲ ਗੋਲ ਜਿਹੀਆਂ ਟੋਪੀਆਂ ਦੀਆਂ।
ਕਿ ਹਜੇ ਇਹ ਮੈਂ ਵੀ ਇਨਫੋਰਮੇਸ਼ਨ ਇਕੱਠੀ ਕਰਨੀ ਹੈ।
ਕਹਿ ਸਾਡੇ ਬੰਦੇ ਰੱਖੇ ਵੇ ਅੰਦਰ।
ਆ ਹੁਣ ਅਸੀਂ ਕਿਲ੍ਹੇ ਦੇ ਗੇਟ ਦੇ ਅੰਦਰ ਐਂਟਰ ਹੋ ਗਏ ਹਾਂ।
ਅੱਛਾ, ਇਹ ਤਾਂ ਫਿਰ ਨਵਾਂ ਬਣਿਆ, ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਨਹੀਂਗਾ ਗੇਟ ਇਹ।
ਹਾਂਜੀ, ਇਹ ਮੈਂ ਤੁਹਾਨੂੰ ਦੱਸਣਾ, ਇਹ ਹੈਗਾ ਮੀਨਾਰੇ ਪਾਕਿਸਤਾਨ, ਜਿੱਥੇ ਸਾਡੀ ਪਾਕਿਸਤਾਨ ਦੀ ਕਰਾਰਦਾਦ ਮਨਜ਼ੂਰ ਹੋਇਆ ਕਰਦੀਆਂ ਸੀ।
ਮੀਨਾਰੇ ਪਾਕਿਸਤਾਨ।
ਐਸੀ ਮੀਨਾਰੇ ਪਾਕਿਸਤਾਨ ਦੇ ਥੱਲੇ, ਉਹ ਅੱਗੇ ਜਾ ਕੇ ਮੈਂ ਉਹ ਵੀ ਤੁਹਾਨੂੰ ਦਿਖਾਨਾ।
ਉਹ ਠੀਕ ਹੈ ਜੀ। ਇਹ ਘੋੜਾ ਰੇਹੜੀ ਵੀ ਆ?
ਘੋੜਾ ਰੇਹੜੀ ਇਹਦੇ ਚ ਵੀ ਤੁਹਾਡੀ ਕਰੋਗੇ।
ਇਹ ਕਿੰਨੇ ਪੈਸੇ ਲੈਂਦੇ ਆ?
ਇਹ ਮੁਖ਼ਤਲਿਫ ਪੈਸੇ, 100 ਰੁਪਏ ਇੱਕ ਸਵਾਰੀ।
ਬਸ 100 ਰੁਪਏ ਇੱਕ ਸਵਾਰੀ?
ਹਾਂਜੀ, ਇੱਕ ਸਵਾਰੀ।
ਜੇ ਵੱਧ ਮੰਗੇ ਉਹ ਤੁਸੀਂ ਦੇਣੇ ਆ।
ਵੱਧ ਮੰਗੇ ਤੇ ਫਿਰ ਵੀ ਤੁਸੀਂ ਦੇਣੇ ਨੇ।
ਮੰਮੀ ਇੱਥੇ ਤਾਂ ਘੋੜਾ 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 ਖੱਚਰ ਗਾੜੀ ਕਿਹੜੀ, ਆਪਾਂ ਇੱਥੇ ਝੂਟਾ ਲਈਏ ਅੱਜ।
ਲੈ ਲੂੰਗੀ ਮੈਂ ਤਾਂ।
ਮੰਮੀ ਤੁਹਾਨੂੰ ਆ ਫੁੱਲ ਲੈ ਦਵਾਂ ਬਾਈ ਤੋਂ?
ਪਾਣੇ ਨੇ ਹੱਥਾਂ 'ਚ, ਹੱਥ 'ਚ ਪਾਉਣ ਵਾਲੇ ਨੇ, ਇਹ ਲੈਣੇ ਨੇ
ਗਲ ਚ ਪਾ ਨਾ, ਹੱਥ ਚ ਪਾਉਣ ਵਾਲਾ ਤਾਂ ਨਾ ਗਲਾ। ਹਾਂ, ਲੈ ਲਾ।
ਨਹੀਂ ਨਹੀਂ, ਮੈਂ ਕੀ ਕਰਨੀ ਹੈ,
ਬਾਅਦ ਚ ਲੈ ਲੈਣੇ, ਬਾਅਦ ਚ।
ਪਤਾ ਕਿੰਨੇ ਸੋਹਣੇ ਸਮੈਲ ਲੈਣੇ।
ਬਾਅਦ ਚ ਲੈ ਲਾਂ।
ਵਾਹ, ਲੈ ਲਿਓ ਮੰਮੀ, ਤੁਸੀਂ ਤੁਹਾਨੂੰ ਮੈਂ ਲੈ ਕੇ
ਸਮੈਲ ਲੈ
ਸਮੈਲ ਤੇ ਬਹੁਤ ਅੱਛੀ ਏ।
ਦਵਾਂਗਾ। ਤੁਸੀਂ ਡੈਡੀ ਤੋਂ ਉਮੀਦ ਨਹੀਂ ਰੱਖੀ, ਡੈਡੀ ਤੁਹਾਨੂੰ ਕੋਲ ਲੈ ਕੇ ਦੇਣਗੇ ਇਹੋ
ਉਹ
ਮੈਨੂੰ ਪਤਾ ਮੇਰੇ ਕੋਲ ਪੈਸੇ ਹੈ ਨਾ,
ਜਿਹਾ।
ਨਹੀਂ, ਇਹ ਉਹ ਡੈਡੀ ਦਾ ਟਾਈਮ ਚਲਾ ਗਿਆ ਨਾ ਹੁਣ।
ਮੈਂ ਆਪਦੇ ਹਿਸਾਬ ਨਾਲ ਚੱਲਣਾ। ਅੰਦਰ ਜਾ ਕੇ ਮੱਥਾ ਟੇਕ ਕੇ ਪੈਸੇ ਲੈਣੇ। ਨਹੀਂ, ਗਾਂਹ ਤੋਂ ਹਿਸਾਬ ਆ ਗਿਆ ਮੈਨੂੰ ਵੀ, ਮੈਂ ਵੀ ਮੰਗਣ ਵਾਲਾ ਬੰਦਾ ਵਧੀਆ ਹੁੰਦਾ।
ਅੱਛਾ ਅੱਛਾ,
ਪੈਸੇ ਮੈਨੂੰ
ਮੈਂ ਦਿਆ ਕਰੂੰ ਤੁਹਾਨੂੰ।
ਆਹੋ, ਸਹੀ ਗੱਲ ਆ।
ਜਿੰਨਾ ਨਜ਼ਾਰਾ ਮੰਗਣ ਚ ਆ।
ਪੈਸੇ ਮੈਨੂੰ ਫੜਾ ਕੇ। ਨਹੀਂ, ਪੈਸੇ ਤੁਹਾਨੂੰ ਮੈਂ ਦਿਆ ਕਰੂੰਗੀ।
ਹਾਂ, ਚਾਹੇ ਤੁਸੀਂ ਪਿਓ ਰਹੋ ਚਾਹੇ ਪੁੱਤ ਰਹੋ, ਪਰ ਮੰਗਣਾ ਨਾ ਛੱਡਿਓ।
ਮੈਂ ਤਾਂ ਆਪ ਤਾਂ ਹੀ ਮੰਗੀ ਜਾਣਾ ਵੀ ਦਿਓ ਮੱਥਾ ਟੇਕਣ ਨੂੰ ਪੈਸੇ।
ਦਿਓ ਮੱਥਾ ਟੇਕਣ ਨੂੰ ਬਸ।
ਨਹੀਂ, ਇੰਨੇ ਕੁ ਤਾਂ ਜਾਇਜ਼ ਹੈ ਨਾ।
ਲਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਕਿਲ੍ਹੇ ਦੇ ਵਿੱਚ ਤੇ ਇੱਧਰ ਨਾਲ ਹੀ ਤੁਸੀਂ ਦਰਸ਼ਨ ਕਰੋ ਸ਼ਹੀਦੀ ਅਸਥਾਨ ਧੰਨ ਧੰਨ ਬਾਬਾ ਅਰਜਨ ਦੇਵ ਜੀ। ਇਹਨਾਂ ਦਾ ਸ਼ਹੀਦੀ ਸਥਾਨ ਇੱਥੇ ਆ, ਜਿੱਥੇ ਉਹ ਤੱਤੀ ਤਵੀ ਤੇ ਬੈਠੇ ਸੀਗੇ। ਤੇ ਪਹਿਲਾਂ ਆਪਾਂ ਦੇਖਣਾ, ਦਰਸ਼ਨ ਕਰਨੇ ਆ ਕਿਲ੍ਹੇ ਦੇ ਤੇ ਬਾਅਦ ਚ ਆਪਾਂ ਆਉਣੇ ਆ ਗੁਰਦੁਆਰਾ ਸਾਹਿਬ ਦੇ ਵਿੱਚ। ਲਓ ਜੀ ਸੰਗਤੋ, ਗੁਰੂ ਦੀ ਇਹ ਪਿਆਰਿਓ, ਆਪਾਂ ਪਹੁੰਚ ਚੁੱਕੇ ਆ ਸ਼ਾਨੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਕਿਲ੍ਹੇ ਦੇ ਵਿੱਚ। ਵਾਪਸੀ ਤੇ, ਵਾਪਸੀ ਤੇ। ਚੱਲ ਭੈਣੇ ਚੜ੍ਹ ਪੌੜੀਆਂ, ਚੱਲ ਭੈਣੇ ਚੜ੍ਹ ਪੌੜੀਆਂ।
ਭਾਜੀ, ਇਹ ਉਹੀ ਸੀੜੀਆਂ ਨੇ ਜਿੱਥੋਂ ਹਾਥੀ ਜਾਂਦੇ ਸੀ। ਇਹ ਉਹਨਾਂ ਵਾਸਤੇ ਵੱਡੀ ਸੀੜੀਆਂ ਬਣਾਈ ਗਈ।
ਇੱਥੋਂ? ਅੱਛਾ ਜੀ, ਇਹ ਸੀੜੀਆਂ ਜੀ ਸਪੈਸ਼ਲ ਹਾਥੀਆਂ ਵਾਸਤੇ ਬਣਾਈਆਂ ਗਈਆਂ ਸੀਗੀਆਂ, ਤਾਂ ਹੀ ਵੱਡੀਆਂ ਵੱਡੀਆਂ ਸੀੜੀਆਂ ਨੇ।
ਹੁਣ ਉੱਤੋਂ ਵੀ ਸ਼ੇਰ ਲੰਘ ਰਿਹਾ।
ਸੀੜੀਆਂ ਕਹਿ ਲਓ, ਪੌੜੀਆਂ ਕਹਿ ਲਓ।
ਉਹ ਮੈਂ ਹੱਥ ਫੜਾਂ।
ਦੇ ਦਿਓ ਬਸ, ਇਸ ਤੋਂ ਘੱਟ ਨਹੀਂ ਹੋਣਾ ਦੋਵਾਂ ਦਾ।
ਨਹੀਂ ਨਹੀਂ, 400 ਸਹੀ ਹੈ ਵੀਰੇ, ਸੱਚੀ 400 ਦਾ ਜਲਸਾ ਲਿਆਂਦਾ ਮੈਂ ਕੱਲ੍ਹ।
ਨਹੀਂ ਜੀ, ਇਸ ਤੋਂ ਘੱਟ ਨਹੀਂ। ਮੈਂ ਹਾਲੇ ਬਿਸਮਿੱਲਾ ਨਹੀਂ ਕੀਤੀ ਤੇ ਮੈਂ ਤੁਹਾਡੇ ਨਾਲ ਉਹ
ਬਿਸਮਿੱਲਾ।
ਬਿਸਮਿੱਲਾ ਦਾ ਮਤਲਬ ਕਿ ਪਹਿਲੀ
ਪਿਆਰ ਮੁਹੱਬਤ ਵਾਲੀ ਗੱਲ ਸਿਰਫ ਕੀਤੀ ਕਿ ਮੈਂ ਚਲੋ ਮੇਰੀ ਬਿਸਮਿੱਲਾ ਕਰਾਓ, ਤੁਸੀਂ 600 ਦੇ ਦਿਓ ਦੋਵਾਂ ਦਾ, 300 ਦੀ।
ਅਸੀਂ ਗਲਤ ਨਹੀਂ ਕਹਿੰਦੇ ਹੁੰਦੇ। ਲਓ ਜੀ, ਇਹ ਲੱਗਿਆ ਹੋਇਆ ਪੂਰਾ ਰਾਹ ਦੱਸਣ ਵਾਸਤੇ ਕਿੱਧਰ ਨੂੰ ਕਿਹੜੀ ਚੀਜ਼ ਆ। ਆਪਾਂ ਚੱਲੇ ਆ ਦੀਵਾਨੇ ਖਾਸ। ਲਓ ਜੀ, ਆ ਖੜੇ ਆ ਬੰਦੇ, ਇਹਨਾਂ ਨਾਲ ਫੋਟੋਆਂ ਖਿਚਾਓ ਤੇ ਇਹਨਾਂ ਨੂੰ ਮਾਇਆ ਦਿਓ।
ਕੁਰਸੀ ਪਈ ਹੁੰਦੀ ਸੀ, ਇੱਥੇ ਆਲੇ ਦੁਆਲੇ ਫੁਹਾਰੇ ਲੱਗੇ ਹੁੰਦੇ ਸੀ।
ਅੱਛਾ।
ਉਹਨਾਂ ਨੂੰ ਨਜ਼ਾਰੇ ਕਰਨ ਵਾਸਤੇ ਬਹੁਤ ਖੂਬਸੂਰਤ ਇਹ ਬਣਾਇਆ ਗਿਆ ਸੀ। ਇਹ ਵੇਖੋ, ਤੁਹਾਨੂੰ ਨਜ਼ਰ ਆ ਰਹੇ ਨੇ?
ਹਾਂਜੀ ਹਾਂਜੀ, ਫੁਹਾਰਿਆਂ ਦੇ ਦੇਖ ਰਹੇ ਹਾਂ ਆਪਾਂ।
ਇਹ ਫੁਹਾਰੇ ਚੱਲਦੇ ਸੀ, ਇੱਥੇ ਆ ਕੇ ਬਹਿੰਦੀ ਸੀ, ਉਹ ਨਜ਼ਾਰੇ ਬਸ ਲੈਂਦੀ ਸੀ।
ਸੋ ਮਹਾਰਾਣੀ ਜਿੰਦਾ ਬਹਿੰਦੇ ਹੁੰਦੇ ਸੀ ਇੱਥੇ।
ਹੁਣ ਤੁਸੀਂ ਗਾਣਾ ਸੁਣਿਆ ਯਾਰ, 9 ਲੱਖਾਂ ਮੰਗਵਾ ਦੇ ਮੁਝੇ? ਉਹ ਗਾਣਾ ਸੁਣ, 9 ਲੱਖ ਇੱਥੋਂ ਸ਼ੁਰੂ ਹੋਇਆ ਸੀ ਭਾਜੀ। ਇਹ ਉਹਨੂੰ ਜਦੋਂ ਤਾਜ ਪਾਇਆ ਸੀ ਨਾ, ਤੇ ਉਹਨੇ ਕਿਹਾ ਮੈਨੂੰ ਤਾਜ ਨਹੀਂ ਪਸੰਦ ਹੈਗਾ, ਮੈਂ ਨਹੀਂ ਪਾਣਾ ਤਾਜ।
ਹਾਂਜੀ, ਉਹ ਅੱਛਾ
ਉਹਨੂੰ ਫਿਰ ਉਹਨਾਂ ਨੇ ਇਹਦੇ ਵਾਸਤੇ ਤਾਜ ਨੁਮਾ 9 ਲੱਖਾ ਬਣਵਾਇਆ ਸੀ।
ਅੱਛਾ, ਇਹ 9 ਲੱਖਾ, ਇਹ ਜਗ੍ਹਾ ਦਾ ਨਾਂ 9 ਲੱਖ।
ਹਾਂਜੀ, ਇਹ 9 ਲੱਖ ਰੁਪਏ ਦਾ ਬਣਿਆ ਹੋਇਆ ਉਦੋਂ ਦੇ ਦੌਰ ਦਾ।
ਅੱਛਾ, ਉਦੋਂ ਦੇ 9 ਲੱਖ ਦਾ ਆਹ ਜਗ੍ਹਾ ਬਣੀ ਹੋਈ ਹੈ 9 ਲੱਖ ਦੇ ਉਸ ਦੇ ਦੌਰ ਦੀ।
9 ਲੱਖਾਂ ਬਣਵਾ ਦੇ ਹਨਾ।
ਇਹ ਆ ਜੀ ਸ਼ੀਸ਼ ਮਹਿਲ।
ਇਹ ਉਹ ਮੰਦਰ ਦਾ ਮੈਂ ਤੁਹਾਨੂੰ ਲਾਈਟ ਮਾਰ ਕੇ ਨਾ ਤੁਸੀਂ ਵੀਡੀਓ ਬਣਾ ਲਓ। ਲੱਗਦੀਆਂ ਸੀ।
ਅੱਛਾ, ਮੋਮਬੱਤੀਆਂ ਲੱਗਦੀਆਂ ਸੀ
ਹਾਂਜੀ, ਇਹ ਮੋਮਬੱਤੀ ਲੱਗਦੀ ਸੀ ਤੇ ਸ਼ੀਸ਼ੇ ਨੇ ਚਮਕਣ ਲੱਗ ਪੈਂਦੇ ਸੀ ਸਾਰੇ।
ਸਾਰੇ, ਮਤਲਬ ਜਿਹੜੇ ਇਹ ਹੈਗੀਆਂ ਵਾ ਇਹ ਸ਼ੀਸ਼ੇ ਚਮਕਦੇ ਹੁੰਦੇ ਸੀ ਪੂਰੇ,
ਹਾਂਜੀ, ਹੁਣ ਇਹ ਪੁਰਾਣੇ ਹੋ ਗਏ ਨੇ। ਜਦੋਂ ਮੋਮਬੱਤੀ ਲੱਗਦੀ ਸੀ ਤੇ ਰੋਸ਼ਨੀ ਫਿਰ ਥੱਲੇ ਡਿੱਗਦੀ ਸੀ।
ਥੱਲੇ ਡਿੱਗਦੀ ਸੀ।
ਅੱਜ ਕੱਲ੍ਹ ਜਿਹੜੇ ਵੱਡੇ ਘਰ ਹੈਗੇ ਨੇ, ਤੁਸੀਂ ਵੇਖਿਆ ਹੋਏਗਾ, ਉੱਥੇ ਨਾ ਉਹ ਲਾਈਟ ਉਹ ਰੱਖੀ ਹੁੰਦੀ ਲੱਕੜੀਆਂ, ਜਿਹੜੀ ਅੱਗ ਬਲ ਰਹੀ ਹੁੰਦੀ ਹੈ।
ਹਾਂਜੀ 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 ਹਾਂਜੀ, ਫਾਇਰ ਪਲੇਸ।
ਇਹ ਤੁਸੀਂ ਇਹ ਉਹ ਪੁਰਾਣੇ ਜ਼ਮਾਨੇ ਦਾ ਇਹ ਚੀਜ਼ ਬਣੀ।
ਇਹ ਪੁਰਾਣੇ ਜ਼ਮਾਨੇ ਦੀ ਫਾਇਰ ਪਿਟ ਆ ਜੀ। ਇੱਥੇ ਲੱਕੜ,
ਇਹ ਆਪਣੇ ਸਾਡੇ ਬਾਹਰ ਵੀ ਹੁੰਦੀ ਹੈ।
ਇਹ ਹਾਂਜੀ, ਇਹ ਵੀ ਰੂਮ ਹੈਗਾ, ਇਹ ਵੀ ਰੂਮ ਸੀ। ਇਹ ਵੇਖੋ, ਜਿਹੜਾ ਮੈਂ ਤੁਹਾਨੂੰ ਰਾਵੀ ਦੱਸ ਰਿਹਾ ਸੀ,
ਇੱਥੋਂ ਰਾਵੀ ਦਿਖਦੀ ਹੈ।
ਉਹ ਵੇਖੋ, ਇਹ ਜਿਹੜੀ ਦੀਵਾਰ ਨਹੀਂ ਹੈਗੀ, ਇੱਥੇ ਤੱਕ ਰਾਵੀ ਹੈਗੀ ਸੀ।
ਹਾਂਜੀ, ਇਹ ਇੱਥੋਂ ਤੱਕ ਰਾਵੀ ਆਉਂਦੀ ਸੀ।
ਇਹਦੇ ਨਾਲ ਰਾਵੀ ਹੈਗੀ ਸੀ।
ਉਹ ਬੱਲੇ ਤੇਰੇ। ਓਕੇ, ਰਾਵੀ ਹੁਣ ਤਾਂ ਬਹੁਤ ਪਰੇ ਚਲੀ ਗਈ।
ਹੁਣ ਬਹੁਤ ਦੂਰ ਚਲੀ ਗਈ ਹੈ।
ਤੇ ਇੱਧਰ ਦੇਖੋ ਜੀ, ਕਿਲੇ ਦਾ ਵਿਊ ਚੈੱਕ ਕਰੋ ਇੱਧਰੋਂ।
ਇਹ ਸਾਰਾ ਉਹ ਹੈਗਾ ਜਿੱਥੇ ਉਹ ਘੋੜੇ ਹਾਥੀ ਇੱਥੋਂ ਲੰਘਦੇ ਜਾਂਦੇ ਸੀ ਤੇ ਇੱਥੇ ਵਜ਼ੀਰ ਸਾਰੇ ਖਲੋਤੇ ਹੁੰਦੇ ਸੀ ਸਿਕਿਉਰਿਟੀ ਵਾਸਤੇ, ਜਦੋਂ ਬਾਹਰੋਂ ਕੋਈ ਆਉਂਦਾ ਸੀ।
ਆਹ ਜਗ੍ਹਾ ਤੇ ਆਹ ਜਿਵੇਂ ਆਹ ਸਾਰੇ ਹੋਲਸ ਨੇ, ਇਹ ਹੋਲ ਜਿਹੜੇ ਉਹਨਾਂ ਦੇ ਗੋਲੀਆਂ ਚਲਾਉਣ ਨੂੰ ਜਾਂ ਸਾਰਾ ਕੁਝ ਕਰਨ ਨੂੰ, ਹਨਾ?
ਉਹ ਵੇਖੋ, ਸਾਰੇ ਹੋਲ ਬਣੇ ਹੋਏ ਨੇ। ਹਾਂਜੀ ਹਾਂਜੀ, ਠੀਕ ਹੈ।
ਕਿਵੇਂ ਹਨਾ, ਉਸ ਟਾਈਮ ਤੇ ਸਾਰਾ ਸਾਰਾ ਏਰੀਆ ਖਾਲੀ ਹੁੰਦਾ ਹੋਣਾ ਤੇ ਐਨ ਪੂਰਾ ਤਕੜਾ ਮਹਿਲ ਦੂਰੋਂ ਦਿਸਦਾ ਹੋਣਾ।
ਭੂਆ ਨੂੰ ਵੀ ਦਿਖਾ ਦਿਓ ਰਾਵੀ।
ਵੇਖੋ ਭੂਆ ਜੀ, ਤੁਸੀਂ ਵੀ ਬਹਿ ਕੇ ਵੇਖੋ, ਬਹਿ ਕੇ ਆਰਾਮ ਨਾਲ।
ਆ ਇੱਥੋਂ ਦੇ ਹਾਥੀ ਦੌੜਦੇ ਹੁੰਦੇ ਸੀ ਭੈਣ ਜੀ, ਉਹਦੇ ਸਿਕਿਉਰਿਟੀ ਗਾਰਡ ਖੜਦੇ ਸੀ ਜਿਹੜੇ ਗੋਲ ਗੋਲ ਬਣੇ ਹੋਏ ਨਾ।
ਇੱਥੇ ਮਤਲਬ ਉਹ ਗੰਨਾਂ ਬੰਦੂਕਾਂ ਉਹਨਾਂ ਮੋਹਰਿਆਂ ਵਿੱਚ ਦੀ ਚਲਾਉਂਦੇ ਹੁੰਦੇ ਸੀਗੇ। ਸੋ ਆਹ ਵੱਡਾ ਡਰਾਇੰਗ ਰੂਮ ਹੁੰਦਾ ਸੀ ਜੀ ਮਹਾਰਾਣੀ ਜਿੰਦ ਕੌਰ ਦਾ, ਜਿੱਥੇ ਉਹਨਾਂ ਦੀਆਂ ਫਰੈਂਡਾਂ, ਉਹਨਾਂ ਦੀਆਂ ਸਹੇਲੀਆਂ ਆ ਕੇ ਬਹਿੰਦੀਆਂ ਹੁੰਦੀਆਂ ਸੀ। ਤੇ ਇਸ ਏਰੀਏ ਦੇ ਵਿੱਚ ਜਿਹੜਾ ਮਰਦ ਹੈ ਉਹ ਫਟਕਦਾ ਵੀ ਨਹੀਂ ਹੁੰਦਾ ਸੀ, ਮਤਲਬ ਆਦਮੀ ਦਾ ਆਉਣਾ ਬੈਨ ਸੀ। ਇਹ ਕਮਰੇ ਦੇ ਵਿੱਚ ਸਿਰਫ ਕੁੜੀਆਂ ਸਹੇਲੀਆਂ ਆਪਣੀਆਂ ਆਪਸ 'ਚ ਖੇਡਦੀਆਂ ਹੁੰਦੀਆਂ ਸੀਗੀਆਂ।
ਹਾਂਜੀ ਹਾਂਜੀ, ਆਇਓ ਹੁਣ ਤੁਹਾਨੂੰ ਇੱਕ ਹੋਰ ਚੀਜ਼
ਆਸ਼ਕੋ ਆਸ਼ਕੋ, ਹਰੇਕ ਵੀਡੀਓ 'ਚ ਆਸ਼ਕ ਲੱਭ ਲੈਣਾ ਮੈਂ। ਆਹ ਵੇਖ ਲਓ, ਸਾਰਿਆਂ ਦੇ ਨਾਂ ਲਿਖੇ ਹੋਏ ਆ ਵੀ ਐਂ ਤੁਹਾਨੂੰ ਤੁਹਾਡਾ ਪਿਆਰ ਮਿਲ ਜਾਣਾ। ਪਿਆਰ ਤੁਹਾਨੂੰ ਤੁਹਾਡਾ ਅੱਲਾ ਨੇ ਹੀ ਦੇਣਾ ਵਾ, ਐਂ ਕੰਧਾਂ ਤੇ ਲਿਖ ਕੇ ਨਹੀਂ ਮਿਲਣਾ ਪਿਆਰ।
ਨਹੀਂ ਲੱਗ ਰਿਹਾ ਹੋਣਾ ਕਿ ਇਹ ਕੀ ਚੀਜ਼ ਬਣੀ ਹੈ। ਇਹ ਇੰਨੀ ਕੀਮਤੀ ਬਣਾਈ ਸੀ, ਉਹਦੀ ਪਸੰਦ ਦੀ ਚੀਜ਼ ਬਣਾਈ ਸੀ। ਇਹ ਤੁਸੀਂ ਗੌਰ ਨਾਲ ਵੇਖੋ, ਤੁਹਾਨੂੰ ਨਹੀਂ ਪਤਾ ਲੱਗ ਰਿਹਾ। ਹੁਣ ਵੇਖੋ, ਇਹ ਵੇਖੋ, ਬਟਰਫਲਾਈ ਬਣੀ ਹੈ। ਵੇਖ ਰਹੇ ਹੋ ਕੈਮਰੇ 'ਚ?
ਬਟਰਫਲਾਈ ਬਣੀ ਹੋਈ ਹੈ, ਉਹ ਡਿਜ਼ਾਈਨ ਬਣਿਆ ਹੋਇਆ ਤਿਤਲੀ ਦਾ।
ਇਹ ਤਿਤਲੀ ਬਣੀ ਹੋਈ ਹੈ। ਇਹ ਉਹਨੇ ਆਪ ਕਹਿ ਕੇ ਬਣਵਾਇਆ ਸੀ ਕਿ ਮੈਨੂੰ ਇਹ ਡਿਜ਼ਾਈਨ ਇੱਥੇ ਚਾਹੀਦਾ।
ਐ ਡਿਜ਼ਾਈਨ ਚਾਹੀਦਾ,
ਠੀਕ ਹੈ। ਇਹ ਕਿਸੇ ਨੂੰ ਵੀ ਨਹੀਂ ਪਤਾ ਲੱਗਦਾ, ਕੈਮਰੇ 'ਚ ਹੀ ਪਤਾ ਲੱਗਦਾ ਕਿ ਕੀ ਬਣ ਰਿਹਾ।
ਪਤਾ ਲੱਗ। ਹਾਂ,
ਉਂਝ ਇਹ ਵੇਖੋ, ਇਹ ਬਟਰਫਲਾਈ ਬਣੀ
ਤਿਤਲੀ ਬਣੀ ਹੋਈ ਹੈ ਉਹ।
ਕੀ ਸੀ।
ਠੀਕ ਹੈ ਜੀ। ਲਓ ਜੀ, ਗੁਰਦੁਆਰਾ ਸਾਹਿਬ ਦੇਖੋ ਸਾਹਮਣੇ। ਤੇ ਰਾਵੀ ਕਹਿੰਦੇ ਇੱਧਰ ਜਮਾਂ ਨਾਲ ਹੀ ਵਗਦਾ ਹੁੰਦਾ ਸੀ, ਜਿਵੇਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ। ਮੈਂ ਕਿਹਾ ਚਲੋ ਚੱਲੀਏ, ਕਹਿੰਦੇ ਭੂਆ ਨੂੰ ਲਾਹ ਤਾਂ ਲਈਏ ਥੱਲੇ। ਭੂਆ ਮਾਰ ਛਾਲ, ਮਾਰ ਛਾਲ।
ਚਲੋ, ਪੂਰਾ ਜ਼ੋਰ ਲਾ ਦੇਣਾ ਮੋਢੇ ਤੇ। ਇੱਥੋਂ ਤੱਕ।
ਚਲੋ। ਸੋ ਆਹ ਜਗ੍ਹਾ ਤੋਂ ਪਰਲੇ ਪਾਸੇ ਮਹਾਰਾਣੀ ਜਿੰਦਾ ਜੀ ਹੁਣਾਂ ਦਾ ਏਰੀਆ ਸੀਗਾ। ਆਹ ਦਰਵਾਜ਼ਾ ਦੇਖੋ, ਪੁਰਾਣਾ ਪੁਰਾਤਨ ਦਰਵਾਜ਼ਾ ਜੀ, ਘੱਟੋ ਘੱਟ 250-300 ਸਾਲ ਪੁਰਾਣਾ। ਇਦੂ ਪਰੇ ਵਾਲਾ ਏਰੀਆ ਮਹਾਰਾਣੀ ਜਿੰਦਾ ਜੀ ਦਾ ਹੁੰਦਾ ਸੀ, ਜਿਹੜਾ ਆਪਾਂ ਹੁਣੇ ਸਾਰਾ ਦੇਖ ਕੇ ਆਏ, ਜਿਹਦੇ ਵਿੱਚ 9 ਲੱਖਾਂ ਤੇ ਸਾਰੀਆਂ ਚੀਜ਼ਾਂ ਸੀਗੀਆਂ।
ਉੱਪਰ ਆ ਜਾਓ ਭਾਜੀ, ਉੱਪਰ ਆ ਜਾਓ, ਆ ਜਾਓ।
ਇਹ ਉਦੋਂ ਦੇ ਇੰਝ ਆਵਾਜ਼ ਮਾਰਦੇ ਹੁੰਦੇ ਸੀ ਵਜ਼ੀਰ।
ਉਹ ਭਰਾਵਾ, ਉੱਪਰ ਹਜੇ ਨਹੀਂ ਆਉਣਾ, ਹਜੇ ਮੈਂ ਜ਼ਿੰਦਗੀ ਜੀਣੀ ਆ, ਤੁਸੀਂ ਟਾਈਮ ਨਾਲ ਹੀ ਉੱਪਰ ਬੁਲਾਈ ਜਾਂਦੇ ਆ। ਸੋ ਆ ਹੁੰਦਾ ਸੀ ਜੀ ਉਹਨਾਂ ਟਾਈਮਾਂ ਦਾ ਧੋਬੀ ਘਾਟ, ਉਦੋਂ ਇੱਥੇ ਕੱਪੜੇ ਲੀੜੇ ਧੋਣ ਆਉਂਦੇ ਹੁੰਦੇ। ਫੋਟੋ ਜਿੰਨੀਆਂ ਮਰਜ਼ੀ ਜੀ ਫੋਟੋ ਲਿਆਓ।
YouTube ਹੈ?
YouTube ਹੈ ਜੀ,
ਕੌਣ ਸਾ
ਅਭੀ ਨਹੀਂ ਹੈ YouTube ਤੇ। ਮੁਦੱਸਰ ਜੀ ਕੀ ਕਹਿੰਦੇ ਸੀ?
ਭਾਈ, ਇਹ ਉਦੋਂ ਨਾ ਪੂਰਾ ਗਰਾਊਂਡ ਹੀ ਹੈਗਾ ਸੀ। ਜਦੋਂ ਮਹਾਰਾਣੀ ਨੇ ਸੈਰ ਵਗੈਰਾ ਕਰਨੀ ਹੁੰਦੀ ਸੀ, ਫਿਰ ਉਧਰੋਂ ਇੱਧਰ ਆਉਂਦੇ ਸੀ। ਫਿਰ ਇਹ ਸਾਰਾ ਬੰਦ ਕਰ ਦਿੱਤਾ ਜਾਂਦਾ ਸੀ ਤਾਂ ਕਿ ਉਹ ਮਹਾਰਾਣੀ ਸਵੇਰ ਸਵੇਰ ਸੈਰ ਕਰਕੇ ਤੇ ਫਿਰ ਆਪਣੇ ਉਧਰ ਬੈਡਰੂਮ ਵਗੈਰਾ ਉਧਰ ਚਲੇ ਜਾਵੇ।
ਮਤਲਬ ਇਹ ਸੈਰ ਕਰਨ ਵਾਲੀ ਜਗ੍ਹਾ ਸੀਗੀ, ਵਾਕ ਕਰਨ ਵਾਸਤੇ ਜਗ੍ਹਾ ਸੀ, ਰੋਟੀ ਪਾਣੀ ਛਕ ਕੇ ਹਨਾ, ਫੇਰ ਵਾਕ, ਕੈਲਰੀਆਂ ਪਚਾਉਣ ਵਾਲੀ, ਵੀ ਮੋਟਾਪਾ ਨਾ ਹੋਵੇ ਤੁਹਾਡੇ ਵਾਂਗੂ।
ਹਾਂਜੀ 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 ਬਿਲਕੁਲ ਆਇਓ ਭੈਣ ਜੀ।
ਆ ਗਏ ਜੀ।
ਅੱਛਾ, ਪਾਣੀ ਜੂਸ ਜਾਂ ਬੋਤਲ?
ਇਹ ਜਗ੍ਹਾ ਤੇ ਮਹਾਰਾਣੀ ਜਿੰਦਾ ਜੀ ਇਸ਼ਨਾਨ ਕਰਦੇ ਹੁੰਦੇ ਸੀਗੇ, ਕਿਉਂਕਿ ਇਹਨਾਂ ਦਾ ਜਕੂਜ਼ੀ ਲੱਗਿਆ, ਦੇਖੋ ਕਿੱਡਾ ਵੱਡਾ ਟੱਬ ਹੈ।
ਲੋਕਾਂ ਨੂੰ ਇਹ ਵੀ ਦਿਖਾਣਾ ਜੇ ਨਹਾ ਨਹਾ ਕੇ ਵਿਖਾਣਾ ਬਾਬਾ ਨਹਾਵਾ।
ਨਹਾ ਕੇ ਤੇ ਜਦੋਂ ਆਊਟਸਾਈਡ ਨਹਾਉਣਾ ਹੁੰਦਾ ਸੀਗਾ ਤਾਂ ਆਹ ਜਕੂਜ਼ੀ ਆ, ਤੇ ਮਹਾਰਾਣੀ ਜਿੰਦਾ ਵਾਸਤੇ ਅੰਦਰ ਜਕੂਜ਼ੀ ਆ ਲੱਗਿਆ ਹੁੰਦਾ ਸੀ। ਤੇ ਬਾਕੀ ਸਾਰੀਆਂ ਗੱਲਾਂ ਦੀ ਖੈਰ ਆ। ਆਹ ਲੋਕ ਦੇਖੋ ਕਿੰਨੇ ਮੂਰਖ ਆ, ਆਪਦੀਆਂ ਬੋਤਲਾਂ ਪੀ ਕੇ ਅੰਦਰ ਸਿੱਟਦੇ ਆ। ਇਹਨਾਂ ਨੂੰ ਅਕਲ ਕਦੇ ਵੀ ਨਹੀਂ ਆਉਣੀ। ਜਿਸ ਦਿਨ ਇਹਨਾਂ ਨੂੰ ਅਕਲ ਆ ਗਈ, ਉਦਣ ਆਪਣੀ ਧਰਤੀ ਦੇ ਘੱਟੋ ਘੱਟ 2-3 ਮਿਲੀਅਨ ਸਾਲ ਵੱਧ ਜਾਣੇ ਆ। ਸੋ ਤੁਸੀਂ ਉਮੀਦ ਨਾ ਰੱਖੋ ਕਿ ਲੋਕਾਂ ਨੂੰ ਕਦੇ ਅਕਲ ਆਏਗੀ। ਕੁਛ ਨਹੀਂ ਛੱਡਦੇ। ਹਾਂਜੀ,
ਸਾਰੇ ਇੱਥੇ ਹੀ ਬਹਿੰਦੇ ਸੀ, ਇੱਥੇ ਹੀ ਸਾਰੀ ਮਹਿਮਾਨ ਨਵਾਜ਼ੀ ਕਰਦੇ ਸੀ।
ਤੇ ਤੁਸੀਂ ਸਾਨੂੰ ਇੱਥੇ ਕਿਉਂ ਖੜਾਇਆ?
ਤੇ ਚਲੋ ਫਿਰ ਪਿੱਛੇ ਚੱਲੀਏ।
ਉਹ ਨਹੀਂ, ਉੱਥੇ ਲੈ ਕੇ ਜਾਣਾ ਵਾ ਮਹਿਮਾਨ ਨਵਾਜ਼ੀ ਵਾਲੀ ਜਗ੍ਹਾ ਤੇ, ਬੋਤਲਾਂ ਬੂਤਲਾਂ ਮੰਗਾਓ ਉੱਥੇ।
ਨਾਚ ਗਾਣਾ ਕੌਣ ਕਰੂਗਾ ਜੀ?
ਸੋ ਮਹਿਮਾਨਾਂ ਵਾਸਤੇ ਉਹ ਜਗ੍ਹਾ ਜੀ ਸਾਹਮਣੇ ਜਿਹੜੀ ਉਹ ਵਾਲੀ, ਕਿਉਂਕਿ ਪਰਲੇ ਪਾਸੇ ਵਿਊ ਬੜਾ ਸੋਹਣਾ ਹੁੰਦਾ ਸੀ, ਮਹਿਮਾਨਾਂ ਨੂੰ ਹਵਾ ਠੰਡੀ ਆਉਂਦੀ ਹੁੰਦੀ ਸੀ। ਤੇ ਇਹ ਮਹਿਮਾਨ ਆਮ ਮਹਿਮਾਨ ਕਿ ਖਾਸ ਮਹਿਮਾਨ?
ਖਾਸ ਮਹਿਮਾਨ।
ਖਾਸ ਮਹਿਮਾਨ। ਆਮ ਸਾਡੇ ਵਰਗੇ ਕਿੱਥੇ ਬਹਿੰਦੇ ਸੀ?
ਉਹ ਤਾਂ ਆਉਂਦੇ ਨਹੀਂ ਸੀ ਅੰਦਰ।
ਅੱਛਾ, ਆਉਂਦੇ ਨਹੀਂ ਸੀ। ਮੇਰੀ ਪੰਜਾਬ ਸਰਕਾਰ ਨੂੰ ਛੋਟੀ ਜੀ ਬੇਨਤੀ ਆ, ਬਾਹਲੀ ਵੱਡੀ ਨਹੀਂ। ਇਹ ਆਪਾਂ ਪੰਜਾਬ 'ਚ ਆ ਤੇ ਦੂਜਾ ਮਹਾਰਾਜਾ ਰਣਜੀਤ ਸਿੰਘ ਦੀ ਜਗ੍ਹਾ ਤੇ ਆ। ਇੱਕ ਤਾਂ ਇੱਥੇ ਉਹਨਾਂ ਨੇ ਲਿਖੀ ਆ ਉਰਦੂ, ਚਲੋ ਇੱਥੋਂ ਦੀ ਲੋਕਲ ਭਾਸ਼ਾ ਲਿਖਣੀ ਚਾਹੀਦੀ। ਦੂਜੇ ਪਾਸੇ ਇੰਗਲਿਸ਼ ਲਿਖੀ ਆ, ਤੇ ਯਾਰ ਸਾਨੂੰ ਇੰਗਲਿਸ਼ ਨਹੀਂ ਆਉਂਦੀ, ਸਾਨੂੰ ਉਰਦੂ ਨਹੀਂ ਆਉਂਦੀ, ਸਾਨੂੰ ਪੰਜਾਬੀ ਲਿਖਵਾਓ ਇੱਥੇ ਤੇ ਸਾਨੂੰ ਮਾੜਾ ਮੋਟਾ ਪਤਾ ਲੱਗੇ। ਜੇ ਤੁਸੀਂ ਕਹਿੰਦੇ ਆ ਵੀ ਅਸੀਂ ਗਾਈਡ ਲਈਏ, ਅਸੀਂ ਨਹੀਂ ਲੈਣਾ ਗਾਈਡ, ਸਾਨੂੰ ਪੰਜਾਬੀ ਲਿਖ ਕੇ ਦਿਓ।
ਪੰਜਾਬੀ ਲਿਖ।
ਹਾਂਜੀ, ਪੰਜਾਬੀ ਪੰਜਾਬ 'ਚ ਬਹੁਤ ਜ਼ਰੂਰੀ ਆ। ਆਸ਼ਕੋ ਆਸ਼ਕੋ, ਤੁਹਾਡੀ ਖੈਰ ਹੋ ਜੇ।
ਇਹ ਕਸ਼ਮੀਰ ਦਾ ਉਸ ਵਕਤ ਦਾ ਪਹਿਲਾ ਗਵਰਨਰ ਰਾਜਾ ਗੁਲਾਬ ਸਿੰਘ ਜੀ ਨੇ ਉਸ ਵਕਤ ਦੇ ਵਿੱਚ ਕੋਈ ਕਹਿੰਦਾ 75 ਲੱਖ, ਕੋਈ ਕਹਿੰਦਾ ਕਿ 1.5 ਕਰੋੜ ਲਿੱਤਾ, ਕਸ਼ਮੀਰ ਨੂੰ ਨਿਰੋਲ ਕੀਤਾ।
ਓਕੇ ਜੀ,
ਠੀਕ ਹੈ। ਇਹ ਫਰੈਡਰਿਕ ਦਲੀਪ ਸਿੰਘ ਹੈ, ਹੀਰਾ ਸਿੰਘ, ਇਹ ਦਲੀਪ ਸਿੰਘ ਦਾ ਬੇਟਾ, ਰਣਜੀਤ ਸਿੰਘ ਦਾ ਪੋਤਾ।
ਦਲੀਪ ਸਿੰਘ ਦਾ ਬੇਟਾ।
ਆਇਓ।
ਓਕੇ ਓਕੇ, ਮਹਾਰਾਜਾ ਰਣਜੀਤ ਸਿੰਘ ਦਾ ਪੋਤਾ।
ਇਹ ਇੱਕ ਸੰਤਰਾਸ਼ ਨੇ ਉਸ ਵਕਤ ਦੇ ਵਿੱਚ ਇਹਨਾਂ ਜ਼ਿੰਦਗੀ 'ਚ ਹਾਥੀ ਦੇ ਦੰਦਾਂ ਨੂੰ ਤਰਾਸ਼ ਕੇ ਤੇ ਮਹਾਰਾਜਾ ਰਣਜੀਤ ਸਿੰਘ ਔਰ ਸਾਰੀ ਫੈਮਿਲੀ ਦੀ ਤਸਵੀਰਾਂ ਬਣਾਈਆਂ ਸੀ।
ਇਹ ਹਾਥੀ ਦੇ ਦੰਦ ਆ।
ਹਾਥੀ ਦੇ ਦੰਦ। ਲੁਹਾਰੀ, ਭਾਟੀ, ਟਕਸਾਲੀ, ਸ਼ਾਲਮੀ ਸਾਰੇ ਗੇਟ ਦਿਖਾਏ ਸਨ। ਇਹ ਲਾਹੌਰ ਫੋਰਟ ਸ਼ਾਹੀ ਕਿਲ੍ਹਾ, ਇਹ ਬਾਦਸ਼ਾਹ ਮਸਜਿਦ, ਇਹ ਬਾਹਰ ਮੇਨ ਗੁਰਦੁਆਰਾ ਜਿੱਥੋਂ ਤੁਹਾਡੀ ਐਂਟਰੈਂਸ ਹੋਈ ਹੈ। ਮੁਗਲ ਪੀਰੀਅਡ ਦੇ ਵਿੱਚ ਦਰਿਆ ਰਾਵੀ ਇਹਨੂੰ ਟੱਚ ਕਰਦਾ ਸੀ। ਚਾਰ ਇਹ ਸਾਂਚੇ ਨੇ, ਡਾਈਆਂ ਗੋਲੀਆਂ ਬਣਾਉਣ ਵਾਲੀਆਂ। ਇਹ ਗੋਲੀ ਉਸ ਵਕਤ ਇਸਤੇਮਾਲ ਕੀਤੀ ਜਾਂਦੀ ਸੀ। ਉਹ ਪੱਥਰ ਚਕਮਾਕ ਉਸ ਵਕਤ ਦੇ ਵਿੱਚ ਮਾਚਿਸ ਨਹੀਂ ਸੀ ਹੁੰਦੀ, ਆਪਸ 'ਚ ਟੱਚ ਕਰਕੇ ਰਗੜ ਕੇ ਇਹਨੂੰ ਚਲਾਇਆ ਜਾਂਦਾ ਸੀ, ਫਿਰ ਅੱਗ ਜਲਾਈ ਜਾਂਦੀ ਸੀ। ਉਹਨਾਂ ਤੋਪ ਦੇ ਗੋਲੇ ਬਣਦੇ ਸਨ। ਦੌਰਾਨੇ ਜੰਗ ਇਹ ਪਿਸਟਲ ਦੇ ਵਿੱਚ ਗੋਲੀ ਖਤਮ ਹੋਈ ਹੈ ਤੇ ਛੁਰੇ ਦਾ ਕੰਮ ਦਿੰਦਾ ਸੀ, ਯਾਨੀ ਕਿ ਮਾਫੀ ਨਹੀਂ ਸੀ, ਬੰਦਾ ਮਾਰਨਾ ਹੀ ਸੀ। ਇਹ ਫਿੰਗਰ ਟੋਰਚਸ ਉਂਗਲੀ ਤੇ ਨੇਲ ਨੂੰ ਤੋੜਨ ਵਾਸਤੇ ਸਜ਼ਾ ਦੇ ਤੌਰ ਤੇ। ਇਹ ਬਰੂਦ ਦੀ ਪਮਾਇਸ਼ ਵਾਸਤੇ। ਇਹ ਹਿਰਨ ਦਾ ਸਿੰਗ ਬਣਾਇਆ, ਬਰਛਾ ਬਣਾਇਆ ਮਾਰਨ ਵਾਸਤੇ।
ਇਹ ਕੀ ਚੀਜ਼ ਹੈ ਜੀ?
ਇਹ ਬਰੂਦ ਦੀ ਪਮਾਇਸ਼ ਕਰਦੇ ਸਨ ਇਹਨੂੰ, ਕਿੰਨਾ ਮਿਕਦਾਰ।
ਵੀ ਬਰੂਦ ਪਾਉਣਾ ਵਿੱਚ।
ਹਾਂਜੀ, ਉਹ ਊਂਠ ਦੇ ਗੈਂਡੇ ਦੀ ਖੱਲ ਦੀ ਬਣੀ ਇੱਕ ਬਰੂਦ ਦੀ ਕੁੱਪੀ, ਉਹ ਵੀ ਬਰੂਦ ਨੂੰ ਸਟੋਰ ਕੀਤਾ ਜਾਂਦਾ ਸੀ।
ਓਕੇ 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 ਓਕੇ, ਬਰੂਦ ਨੂੰ ਸਟੋਰ ਕਰਕੇ ਵਿੱਚ ਪਾਉਣਾ। ਓਕੇ, ਠੀਕ ਹੈ, ਠੀਕ
ਆ ਜਾਓ, ਇੱਧਰ ਆਓ ਪਹਿਲੇ।
ਆ ਜਾ।
ਇਹ ਮੁਸਲਮਾਨਾਂ ਦੀ ਤਲਵਾਰਾਂ ਨੇ। ਇਹ ਜਦੋਂ ਬ੍ਰਿਟਿਸ਼ ਆਇਆ, ਉਹਨਾਂ ਨੇ ਆਪਣੀ ਗਨਜ਼ ਨੂੰ ਬਣਾਇਆ ਕਿ ਨਵੀਂ ਇੱਕ ਟੈਕਨੀਕ ਦੀ।
ਮਤਲਬ ਪਹਿਲਾਂ ਤਲਵਾਰਾਂ ਹੁੰਦੀਆਂ ਸੀ, ਉਸ ਤੋਂ ਬਾਅਦ ਆਪਾਂ ਬ੍ਰਿਟਿਸ਼ ਦੇ ਦੌਰ ਤੇ ਗਨਸ ਤੱਕ ਆ ਗਏ।
ਇਹ ਸਰਦਾਰਾਂ ਦੀਆਂ ਨੇ, ਕਿਉਂਕਿ ਮੁਸਲਮਾਨਾਂ ਨੇ ਤੇ ਸਰਦਾਰਾਂ ਨੇ ਤਲਵਾਰ ਇਸਤੇਮਾਲ ਕੀਤੀ, ਕਿਉਂਕਿ ਤਲਵਾਰ ਚਲਾਉਣ ਵਾਸਤੇ ਇੱਕ ਦਿਲ ਗੁਰਦਾ ਚਾਹੀਦਾ।
ਇਹ ਸਰਦਾਰਾਂ ਦੀਆਂ ਤਲਵਾਰਾਂ ਤੇ ਉਹਨਾਂ ਦੀਆਂ ਸਰ। ਹਾਂਜੀ ਹਾਂਜੀ ਹਾਂਜੀ, ਜ਼ੋਰ ਚਾਹੀਦਾ।
ਮੁਸਲਮਾਨ ਤੇ ਸਰਦਾਰ ਬੜੇ ਪਾਵਰਫੁਲ ਕੌਮ ਨੇ, ਯਾਨੀ ਕਿ ਮੁਸਲਮਾਨ ਤੇ ਸਰਦਾਰ।
ਪਠਾਨ ਤੇ ਸਰਦਾਰ ਦੋ ਕੌਮਾਂ ਘੈਂਟ ਰਹੀਆਂ। ਹਾਂਜੀ ਹਾਂਜੀ ਹਾਂਜੀ,
ਅੰਗਰੇਜ਼ਾਂ ਨੇ ਇਹੀ ਚੀਜ਼ ਨੂੰ ਵੇਖਿਆ ਕਿ ਇਹਨਾਂ 'ਚ ਪਿਆਰ ਵੀ ਬੜਾ ਤੇ ਦਲੇਰੀ ਬੜੇ ਨੇ। ਉਹਨਾਂ ਫਿਰ ਪਾਲਿਸੀਆਂ ਖੇਡ ਕੇ ਇਹਨਾਂ ਨੂੰ ਆਪਸ ਦੇ ਵਿੱਚ ਲੜਵਾਇਆ, ਜਿਹੜਾ ਹਾਲੇ ਤੱਕ ਲੜਵਾਉਂਦੇ ਰਹੇ ਨੇ।
ਲੜਵਾਇਆ ਲੜਵਾਇਆ,
ਆ ਜਾਓ। ਬਰਛੇ, ਕੁਲਹਾੜੀਆਂ, ਇਹ ਮਿਊਜ਼ੀਕਲ ਸਮਾਨ, ਇਹ ਸਾਰਾ ਸਿੱਖ ਦੌਰ ਦਾ ਪਿਆ ਹੈ, ਸਿੱਖ ਦੌਰ ਦਾ ਪਿਆ।
ਸਾਰਾ ਸਿੱਖ ਦੌਰ ਦਾ ਪਿਆ।
ਅੱਗੇ ਆ ਜਾਓ ਭੈਣ ਜੀ। ਤੇ ਸਿੱਖ ਯਾਤਰੀ ਸਪੈਸ਼ਲ ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਬਰਤਾਨੀਆ ਤੋਂ ਆਉਂਦੇ ਨੇ।
ਹਾਂਜੀ, ਸੋ ਆਹ ਤੀਰ ਕਮਾਨ ਆ ਜੀ, ਆਹ ਵਾਲਾ ਤੀਰ ਕਮਾਨ ਬੰਦਾ ਮਾਰਨ ਵਾਸਤੇ, ਅੱਖ ਕੱਢਣ ਵਾਸਤੇ, ਤੇ ਇਹ ਜੇ ਕਿਸੇ ਦਾ ਨੱਕ ਲਾਹੁਣਾ, ਨੱਕ ਲਾਹੁਣ ਵਾਸਤੇ। ਚਲੋ ਜੀ।
ਮੈਂ ਇਸ ਕਰਕੇ ਇਹ ਥੋੜ੍ਹੇ ਜਲਦੀ ਦਿਖਾ ਰਿਹਾ ਤਾਂ ਕਿ ਰਸ਼ ਤੋਂ ਬਚਣ, ਅਸੀਂ ਉੱਤੇ ਜਾਵਾਂਗੇ, ਉੱਤੇ ਸਕੂਨ ਨਾਲ ਵੇਖਾਂਗੇ।
ਅੱਛਾ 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 ਅੱਛਾ, ਉੱਤੇ ਸਾਰੀਆਂ ਚੀਜ਼ਾਂ ਹੈਗੀਆਂ।
Lion of the Punjab Maharaja Ranjit Singh,
Lion of the Punjab Maharaja Ranjit Singh the photo ਦੇਖੋ ਜੀ।
40 ਤੋਂ 45 ਸਾਲ ਪੂਰੇ ਪੰਜਾਬ ਦੇ ਉੱਤੇ ਹੋਲਡ ਰਿਹਾ ਇਹਨਾਂ ਦਾ।
40 ਤੋਂ 45 ਸਾਲ ਇਹਨਾਂ ਨੇ ਰਾਜ ਕੀਤਾ ਜੀ ਕਹਿੰਦੇ ਇੱਥੇ।
ਇਹ ਸਰਦਾਰ ਜੀ,
ਲੋ ਸਰਦਾਰ ਜੀ, ਤੁਹਾਨੂੰ ਵਾਸਤੇ ਸਪੈਸ਼ਲ ਮੇਰੀ ਸਰਦਾਰ ਜੀ ਅੰਦਰ ਜੀ ਲਾਉਡੀ।
ਇਹ ਜੰਗਾਂ ਦੇ ਪਾਰਟ ਦਿਖਾਏ ਨੇ ਅੰਗਰੇਜ਼ਾਂ ਦੇ ਨਾਲ ਸਰਦਾਰਾਂ ਦੀਆਂ ਜੰਗਾਂ ਹੋਈਆਂ ਹੋਈਆਂ।
ਸਾਹਮਣੇ ਆ ਜੀ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੀ ਘੋੜੀ।
ਆਓ ਸਰਦਾਰ ਜੀ,
ਠੀਕ ਹੈ ਜੀ।
ਇਹਨੂੰ ਸਟੱਫ ਕੀਤਾ ਕੈਮੀਕਲ ਮਸਾਲੇ ਦੇ ਨਾਲ।
ਓਕੇ ਓਕੇ, ਠੀਕ ਹੈ ਜੀ।
ਗੁਜਰਾਂਵਾਲਾ ਦੇ ਵਿੱਚ ਇੱਕ ਜਗ੍ਹਾ ਅੱਗੇ ਬੱਪੀ, ਉੱਥੇ ਸੁਣਿਆ ਇਹਨੂੰ ਹਾਸਲ ਕਰਨ ਵਾਸਤੇ ਕੋਈ ਕਹਿੰਦਾ 6000, ਕੋਈ ਕਹਿੰਦਾ 12,000 ਬੰਦਾ ਕਤਲ ਹੋਇਆ ਸੀ ਇਹਨੂੰ ਹਾਸਲ ਕਰਨ ਵਾਸਤੇ।
ਬੱਪੀ, ਉਹ ਠੀਕ ਹੈ, ਇਹਨੂੰ ਹਾਸਲ ਕਰਨ ਵਾਸਤੇ ਵੀ ਇਹ ਲੈ ਕੇ ਕਿਹਨੇ ਜਾਣੀ ਆ।
ਇਹ ਅਰਬੀ ਘੋੜੀ ਏ, ਘੋੜਾ ਉਂਝ ਵੀ ਵਫਾਦਾਰ ਹੁੰਦਾ। ਅਰਬੀਅਨ ਘੋੜੇ ਦੀ ਇੱਕ ਆਪਣੀ ਸ਼ਾਨ ਹੁੰਦੀ ਹੈ। ਇਹ ਮਹਾਰਾਜਾ ਦਾ ਸਾਰਾ ਸਮਾਨ ਜਦੋਂ ਦੌਰਾਨੇ ਜੰਗ ਜਾਂ ਸਫ਼ਰ 'ਤੇ ਜਾਂਦੇ ਸਨ, ਸਾਰਾ ਸਮਾਨ ਪੈਕ ਹੋ ਕੇ ਜਾਂਦਾ ਸੀ।
ਓਕੇ ਓਕੇ, ਠੀਕ ਹੈ ਜੀ।
ਇਹ ਦਲੀਪ ਸਿੰਘ ਦੀ ਖਿਡੌਣਾ ਟਾਈਪ ਤੋਪ, ਉਸ ਵਕਤ ਖਿਡੌਣੇ ਵੀ ਇਸ ਕਿਸਮ ਦੇ ਹੁੰਦੇ ਸਨ।
ਹਾਂਜੀ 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 ਹਾਂਜੀ।
ਤੁਸੀਂ ਇੱਕ ਪੰਜਾਬ ਉਸ ਦੀਵਾਰ ਨੂੰ ਦਰਿਆ ਰਾਵੀ ਟੱਚ ਕਰਦਾ ਸੀ ਮੁਗਲ ਪੀਰੀਅਡ ਦੇ ਵਿੱਚ। ਇੱਕ ਜਿਹੜੀ ਬਾਹਰ ਵਾਲੀ ਦੀਵਾਰ ਹੈ, ਉਹ ਸਰਦਾਰਾਂ ਦੇ ਤੇ ਬ੍ਰਿਟਿਸ਼ ਦੌਰ ਦੇ ਵਿੱਚ ਬਣੀਆਂ ਸਨ। ਉਹਦੇ 'ਚ ਆਰਚ ਬਣੀ ਹੈ, ਤੁਸੀਂ ਦੇਖੋਗੇ ਉਸ ਆਰਚ ਦੇ ਵਿੱਚ ਵੀ ਰੱਖ ਕੇ ਗੰਨਾਂ ਚਲਾਈਆਂ ਜਾਂਦੀਆਂ ਸਨ ਤੇ ਇੱਕ ਦੂਸਰੇ ਦੇ ਮੋਢੇ ਰੱਖ ਕੇ ਵੀ ਸ਼ੂਟ ਕੀਤੀਆਂ ਜਾਂਦੀਆਂ ਸਨ।
ਤੋ ਜਿਹੜੀਆਂ ਮੈਂ ਮੋਰੀਆਂ ਦਿਖਾਈਆਂ ਤੁਹਾਨੂੰ, ਮੋਰੀਆਂ ਨਹੀਂ ਦਿਖਾਈਆਂ, ਉਹਨਾਂ ਵਿੱਚ ਦੀ ਇਹ ਚੱਲਦੀਆਂ ਸੀਗੀਆਂ।
ਹਾਂਜੀ, ਇਹ ਕਿਉਂਕਿ ਬੜੀ ਪਾਵਰਫੁਲ ਹੈਗੀ, ਇਹਨਾਂ ਨੂੰ ਹਿਲਾਉਣ ਵਾਸਤੇ ਤਾਕਤ ਚਾਹੀਦੀ।
ਪੂਰੀ ਤਾਕਤ ਚਾਹੀਦੀ ਹੈ। ਆਹ ਘੋੜੀ ਦੇ ਤੁਸੀਂ ਦਰਸ਼ਨ ਕੀਤੇ ਆ ਜੀ, ਮਹਾਰਾਜਾ ਰਣਜੀਤ ਸਿੰਘ ਦੀ ਘੋੜੀ, ਤੇ ਉਸ ਟਾਈਮ ਦੀ ਇਹ ਘੋੜੀ ਦੇਖੋ, ਤੇ ਇਹ ਮਸਾਲਾ ਲਾ ਕੇ, ਕੈਮੀਕਲ ਲਾ ਕੇ ਇਹਨਾਂ ਨੂੰ ਪ੍ਰੀਜ਼ਰਵ ਕੀਤਾ ਹੋਇਆ ਤੇ ਇੱਥੇ ਪਈ ਹੈ। ਉਹ ਬ੍ਰਿਟਿਸ਼ ਦੌਰ ਦੇ ਪਿਸਟਲਸ ਨੇ ਸਾਰੇ।
ਇਹ 'ਚ ਸਿੰਗਲ ਤੇ ਇਹ 'ਚ ਡਬਲ ਗੋਲੀ ਯੂਜ਼ ਹੁੰਦੀ ਸੀ।
ਹਾਂ, ਡਬਲ ਗੋਲੀ, ਇਹ ਦੁਨਾਲੀ ਆ ਗਈ, ਸਿੰਗਲ ਆ ਗਿਆ, ਸਿੰਗਲ ਸ਼ਾਟਗਨ।
ਇਹ ਸਾਡੇ ਮੁਸਲਮਾਨਾਂ ਦੀ ਦੌਰਾਨੇ ਜੰਗ,
ਇਹ ਤੁਹਾਡੀਆਂ, ਹਾਂਜੀ, ਇਹ ਤੁਹਾਡੀਆਂ ਮੈਨੂੰ ਪਤਾ ਜੰਜੀਰ ਪਾਉਂਦੇ ਹੁੰਦੇ ਸੀਗੇ ਉਹ।
ਹਾਂਜੀ, ਬੋਡੀ ਸਪਰੇ ਪਾਉਣ ਵਾਸਤੇ, ਬਾਜ਼ੂ ਤੇ, ਇਹ ਥਾਈਆਂ ਤੇ ਬੰਨ੍ਹਣ ਵਾਸਤੇ।
ਹਾਂਜੀ ਹਾਂਜੀ, ਇਹ ਮੁਗਲਾਂ ਦੇ ਹੈਗੇ ਆ ਸਾਰੀਆਂ।
ਹਾਂਜੀ,
ਹਾਂਜੀ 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 ਹਾਂਜੀ। ਜੇ ਤੁਹਾਨੂੰ ਲਾਹੌਰ ਦੇ ਕਿਲ੍ਹੇ ਦੇ ਵਧੀਆ ਦਰਸ਼ਨ ਹੋ ਰਹੇ ਆ, ਤੁਸੀਂ ਵਧੀਆ ਦੇਖ ਰਹੇ, ਇੰਜੋਏ ਕਰ ਰਹੇ ਹੋ ਵੀਡੀਓ ਨੂੰ, ਵੀਡੀਓ ਨੂੰ ਲਾਈਕ ਕਰ ਦਿਓ ਤੇ ਨਾਲ ਦੀ ਨਾਲ ਸ਼ੇਅਰ ਕਰ ਦਿਓ, ਕਿਉਂਕਿ ਕਿਲ੍ਹਾ ਆਪਾਂ ਹਜੇ 50% ਦੇਖਿਆ ਤੇ ਬਾਕੀ ਸਾਰਾ ਕਿਲ੍ਹਾ ਪਿਆ। ਤੇ ਵਲੌਗ ਕਾਫੀ ਲੰਬਾ ਹੋ ਜਾਣਾ, ਮੇਰਾ ਪਹਿਲਾ ਐਡਾ ਲੰਮਾ ਵਲੌਗ ਹੋਵੇਗਾ ਤੇ ਮੈਂ ਇਹਨੂੰ ਕੱਟ ਵੱਢ ਨਹੀਂ ਕਰਨਾ ਚਾਹੁੰਦਾ, ਕਿਉਂਕਿ ਕਿਲ੍ਹਾ ਸਾਰਾ ਹੀ ਬੜਾ ਦੇਖਣ ਵਾਲਾ। ਇਹ ਤੇ ਕਿਲ੍ਹਾ, ਇਹ ਮੈਨੂੰ ਦੱਸੋ ਜੀ, ਜਿਹੜਾ ਇਹ ਕਿਲ੍ਹਾ ਹੈ ਟੋਟਲ ਕਿੰਨੇ ਏਰੀਏ ਦੇ ਵਿੱਚ ਬਣਿਆ ਹੋਇਆ?
ਇਹ 42 ਤੋਂ 44 ਏਕੜ 'ਚ ਹੈਗਾ।
44 ਏਕੜ ਦੇ ਵਿੱਚ ਬਣਿਆ ਹੋਇਆ। ਤੇ ਇਹ ਕਿਹੜੇ ਈਅਰ ਦੇ ਵਿੱਚ ਬਣਾਇਆ ਸੀ, ਕਿਹੜੇ ਸੰਨ ਦੇ ਵਿੱਚ?
ਇਹ ਸਟੈਪ ਬਾਈ ਸਟੈਪ ਬਣਦਾ ਗਿਆ।
ਨਹੀਂ ਮਤਲਬ ਸ਼ੁਰੂ ਕਦੋਂ ਹੋਇਆ ਸੀ, ਕੁਛ ਹੈ ਤੁਹਾਨੂੰ ਹਿਸਾਬ ਕਿਤਾਬ?
ਇਹ ਕੋਈ 1000 ਤੋਂ ਲਾ ਲਓ, 10 ਤੋਂ 11, 12, 13, 14, ਸਟੈਪ ਬਾਈ ਸਟੈਪ ਆਉਂਦੇ ਗਏ, ਬਣਾਉਂਦੇ ਗਏ।
ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇਸ ਕਿਲ੍ਹੇ ਦੇ ਵਿੱਚ ਕਦੋਂ ਕਦੋਂ ਹੈ?
ਇਹਨਾਂ ਦਾ ਰਾਜ ਆਇਆ 1800 ਦੇ ਕੁਛ ਦੇ ਵਿੱਚ, ਜਦੋਂ ਬ੍ਰਿਟਿਸ਼ ਨੇ ਬਹਾਦਰ ਸ਼ਾਹ ਜ਼ਫਰ ਨੂੰ ਅਰੈਸਟ ਕੀਤਾ।
ਠੀਕ ਹੈ ਜੀ।
ਉਸ ਵਕਤ ਪਾਵਰਫੁਲ ਮਹਾਰਾਜਾ ਰਣਜੀਤ ਸਿੰਘ ਸੀ, ਇਸ ਕਰਕੇ ਇਹਨਾਂ ਨੂੰ ਪੂਰੇ ਪੰਜਾਬ 'ਤੇ ਹੋਲਡ ਦੇ ਦਿੱਤਾ।
ਬਾਕੀ ਹਾਂਜੀ, ਠੀਕ ਹੈ ਜੀ।
ਇਹ ਹੁਣ ਅਸੀਂ ਆਏ ਹਾਂ ਹਵੇਲੀ ਰਾਣੀ ਜਿੰਦ ਕੌਰ, ਨਿਕਨੇਮ ਮਾਈ ਜਿੰਦਾ, ਰਣਜੀਤ ਸਿੰਘ ਦੀ ਬੀਵੀ ਤੇ ਮਹਾਰਾਜਾ ਦਲੀਪ ਸਿੰਘ ਦੀ ਮਾਂ।
ਹਵੇਲੀ ਰਾਣੀ, ਆਹ ਦੇਖੋ ਮੇਨ ਰਸਤਾ ਇੱਧਰ ਦੀ ਹੁੰਦਾ ਸੀ।
ਇਹਦੀ ਮੇਨ ਐਸੀ, ਕਿਉਂਕਿ ਸਾਡੀ ਬਿਲਡਿੰਗ ਹੁੰਦੀ ਕਵਰ ਹੈਗੀ ਸੀ।
ਅੱਛਾ, ਇਹ ਸਾਰੀ ਨਾਲ ਹੁੰਦੀ ਸੀ ਬਿਲਡਿੰਗ ਇਹ।
ਇਹ ਤੁਸੀਂ ਇੱਥੋਂ ਸਿੱਧਾ ਦਿਖਾਓ ਕੈਮਰੇ ਦੇ ਜ਼ਰੀਏ, ਇਹ ਮੇਨ ਗੇਟ ਹੈ
ਆਹ ਮੇਨ ਗੇਟ ਹੁੰਦਾ ਸੀ ਜੀ ਉਸ ਟਾਈਮ ਦੇ ਵਿੱਚ। ਇਹ ਮਹਾਰਾਣੀ ਜਿੰਦ ਕੌਰ ਦੀ ਹਵੇਲੀ ਹੈ।
ਹਵੇਲੀ।
ਤੇ ਚੈੱਕ ਕਰੋ ਪੁਰਾਣੀਆਂ ਇੱਟਾਂ, ਪੁਰਾਣੇ ਦਰਵਾਜ਼ੇ। ਉਸ ਟਾਈਮ ਤੁਸੀਂ ਵੇਲਾ ਯਾਦ ਕਰਕੇ ਸੋਚੋ ਵੀ ਕਿਵੇਂ ਦਾ ਮਾਹੌਲ ਹੁੰਦਾ ਹੋਏਗਾ, ਕੀ ਹੁੰਦਾ ਹੋਏਗਾ ਸਾਰਾ ਕੁਝ ਇੱਥੇ।
ਇਹ ਵੀ ਉਹੀ ਤਸਵੀਰ ਹੈ। ਇਹ ਰੇ ਸਭ ਤੋਂ ਛੋਟਾ ਬੇਟਾ ਮਹਾਰਾਜਾ ਦਲੀਪ ਸਿੰਘ,
ਆਹ ਦਲੀਪ ਸਿੰਘ ਜੀ ਦੀ ਫੋਟੋ ਆ ਗਈ ਹੈ ਜੀ।
ਜਿਹਨੇ ਕੋਹੇ ਨੂਰ ਹੀਰਾ ਮਲਕਾ ਵਿਕਟੋਰੀਆ ਨੂੰ ਗਿਫਟ ਕੀਤਾ ਸੀ।
ਹਾਂਜੀ,
ਉਹਨਾਂ ਨੇ ਕੋਹੇ ਨੂਰ ਹੀਰਾ ਵੀ ਰੱਖ ਲਿਆ, ਇਹਨਾਂ ਨੇ ਵੀ ਰੱਖ ਲਿਆ ਕੋਲ ਹੀ। ਉੱਥੇ ਫਿਰ ਇਹਨਾਂ ਦੀ ਸ਼ਾਦੀ ਕੀਤੀ, ਜਵਾਨ ਹੋਏ ਪ੍ਰਿੰਸੈਸ ਐਨੀ ਨਾਲ। ਐਨੀ ਦੀ ਧੀ ਹੋਈ ਹੈ
ਪ੍ਰਿੰਸੈਸ ਹੈ।
ਦਲੀਪ ਸਿੰਘ ਦੀ ਬੇਟੀ ਪ੍ਰਿੰਸੈਸ ਬੰਬਾ।
ਇਹ ਦਲੀਪ ਸਿੰਘ ਦੀ ਬੇਟੀ। ਇਹ ਦਲੀਪ ਸਿੰਘ ਜੀ ਦੀ ਬੇਟੀ ਹੈ ਜੀ।
ਦਲੀਪ ਸਿੰਘ ਦੀ ਬੇਟੀ ਹੈ। ਇਹਨਾਂ ਦੀ ਸ਼ਾਦੀ ਹੋਈ ਕਿੰਗ ਐਡਵਰਡ ਦੇ ਪ੍ਰਿੰਸੀਪਲ ਡਾਕਟਰ ਸਦਰਲੈਂਡ ਨਾਲ।
ਓਕੇ, ਠੀਕ ਹੈ ਜੀ।
ਮਗਰ ਇਹਨਾਂ ਦੀ ਔਲਾਦ ਕੋਈ ਨਹੀਂ ਹੋਈ। 1957 ਦੇ ਵਿੱਚ ਇਹਨਾਂ ਦੀ ਲਾਹੌਰ ਦੇ ਵਿੱਚ ਡੈਥ ਹੋਈ ਹੈ ਤੇ ਲਾਹੌਰ ਦੇ ਵਿੱਚ ਗੋਰਾ ਕਬਰਸਤਾਨ ਹੈ ਮਾਲ ਰੋਡ ਤੇ, ਉੱਥੇ ਇਹਨਾਂ ਦੀ ਸਮਾਧੀ ਵੀ ਬਣੀ ਹੈ।
ਓਕੇ, ਠੀਕ ਹੈ ਜੀ।
ਰਾਜਾ ਰਣਜੀਤ ਸਿੰਘ ਨੇ ਆਪਣੇ ਦੌਰ ਦੇ ਵਿੱਚ ਆਜ਼ਾਦ ਕਸ਼ਮੀਰ ਨੂੰ ਫਤਹ ਕੀਤਾ ਨਾ, ਉਦੋਂ ਇੱਥੇ ਉਹਨਾਂ ਨੇ ਇੱਕ ਸੈਲੀਬ੍ਰੇਸ਼ਨ ਕੀਤਾ ਸੀ।
ਹਾਂਜੀ।
ਇਹ ਸ਼ੀਸ਼ ਮਹਿਲ ਦਾ ਬਾਹਰ ਦਾ ਪੋਰਸ਼ਨ ਹੈਗਾ।
ਓਕੇ ਓਕੇ।
ਇਹ ਸੰਗੇ ਮਰਮਰ 'ਚ ਬਿਲਡਿੰਗ ਬਣੀ ਹੈ। ਇਹਦੇ ਅੱਠ ਦਰੇ ਨੇ, ਇਹਨੂੰ ਪੰਜਾਬੀ 'ਚ ਕਹਿੰਦੇ ਨੇ ਅੱਠ ਦਰਾ। ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਲੱਗਦਾ ਸੀ।
ਅੱਠ ਦਰ।
ਉਹ ਮਹਾਰਾਜਾ ਰਣਜੀਤ ਸਿੰਘ, ਸ਼ੇਰ ਸਿੰਘ, ਸਾਰੇ ਕੁਛ ਬ੍ਰਿਟਿਸ਼ ਖੜ੍ਹੇ ਨੇ, ਕੁਛ ਮੁਸਲਿਮ ਨੇ, ਕੁਛ ਕ੍ਰਿਸਚਨ ਨੇ, ਸਾਰੀ ਇਹਨਾਂ ਨੇ ਕੈਬਨਿਟ ਬਣਾਈ ਸੀ।
ਓਕੇ, ਠੀਕ ਹੈ।
ਇਹ ਉਸ ਵਕਤ ਦੀ ਏਸ਼ੀਆ ਦੀ ਸਭ ਤੋਂ ਵੱਡੀ ਰਾਇਲ ਪੇਂਟਿੰਗ ਹੈ।
ਸਾਰਿਆਂ ਨਾਲੋਂ ਵੱਡੀ ਰਾਇਲ ਪੇਂਟਿੰਗ ਉਸ ਸਮੇਂ ਦੀ।
ਹਾਂਜੀ, ਮਾਈ ਜਿੰਦ ਕੌਰ, ਰਣਜੀਤ ਸਿੰਘ ਦੀ ਬੀਵੀ ਤੇ ਦਲੀਪ ਸਿੰਘ ਦੀ ਮਾਂ।
ਮਾਈ ਜਿੰਦ।
ਇਹ ਦਲੀਪ ਸਿੰਘ ਦਾ ਬਚਪਨ ਹੈ।
ਦਲੀਪ ਸਿੰਘ ਦਾ।
ਹਾਂਜੀ ਮਹਾਰਾਜ।
ਇਹ ਦਲੀਪ ਸਿੰਘ ਦਾ ਬਚਪਨ ਹੈ।
ਆ ਵੀ ਸਾਡੇ ਜਿੰਦ ਕੌਰ ਆ।
ਤੇ ਬਣਾਉਣ ਦਾ ਫਨ ਹੈ ਕਿ ਸਾਰਾ ਵਨ ਪੀਸ 'ਚ ਬਣਿਆ ਹੈ, ਇਹ 'ਚ ਜੋੜ ਕੋਈ ਨਹੀਂ।
ਉਹ ਵਨ ਪੀਸ, ਕੋਈ ਜੋੜ ਕੋਈ ਨਹੀਂ ਹੈ।
ਇਹ ਮਹਾਰਾਜਾ ਰਣਜੀਤ ਸਿੰਘ ਇੱਕ ਸ਼ਿਕਾਰ ਤੇ ਜਾਂਦੇ ਦਿਖਾਏ ਪ੍ਰੋਟੋਕੋਲ ਦੇ ਨਾਲ।
ਆ ਸਾਰੀ ਚੀਜ਼ ਜੀ ਵਨ ਪੀਸ 'ਚ ਬਣੀ ਹੋਈ ਹੈ। ਇਹ ਸ਼ਿਕਾਰ ਤੇ ਜਾ ਰਹੇ ਆ ਜੀ ਪੂਰੇ ਪ੍ਰੋਟੋਕਾਲ ਦੇ ਨਾਲ, ਸਾਰੇ ਸਿਪਾਹੀ ਨਾਲ ਲੈ ਕੇ।
ਲਾਸਟ ਮੁਗਲ ਐਮਪਰਰ ਬਹਾਦਰ ਸ਼ਾਹ ਜ਼ਫਰ। ਇਹ ਉਸ ਵਕਤ ਦੀ 3D ਹੈ। ਇਹਨੂੰ ਚੱਲਦੇ ਚੱਲਦੇ ਜਿਸ ਮਰਜ਼ੀ ਐਂਗਲ ਨਾਲ ਵੇਖੋ, ਇਹਦੀ ਆਈਜ਼ ਤੁਹਾਨੂੰ ਫੋਲੋ ਕਰਨਗੀਆਂ।
3D। ਹਾਂਜੀ ਹਾਂਜੀ ਹਾਂਜੀ, ਅੱਖਾਂ ਸਾਡੇ ਵੱਲ ਹੀ ਦੇਖ ਰਹੇ ਹਾਂ।
ਇਹ ਇਹਦੇ ਦੋਵੇਂ ਪੁੱਤਰ ਜਿਹੜੇ ਗੋਰਿਆਂ ਨੇ, ਅੰਗਰੇਜ਼ਾਂ ਨੇ ਸਿਰ ਕਲਮ ਕਰਤੇ ਸਨ ਬਹਾਦਰ ਸ਼ਾਹ ਜ਼ਫਰ ਦੇ, ਸ਼ਹਿਜ਼ਾਦਾ ਜਮਾ ਬਖਤ,
ਇਹਨਾਂ ਦੇ। ਅੱਛਾ ਜੀ। ਬਹਾਦਰ ਸ਼ਾਹ ਜ਼ਫਰ ਦੇ ਦੋਨੇ ਪੁੱਤਰਾਂ ਨੂੰ ਸਿਰ ਕਲਮ ਕਰਤੇ ਸੀਗੇ ਬ੍ਰਿਟਿਸ਼ਰਾਂ ਨੇ।
ਜਮਾ ਬਖਤ,
ਕਿਹਦੇ ਪੁੱਤਰ ਹੈ?
ਬਹਾਦਰ ਸ਼ਾਹ ਜ਼ਫਰ, ਆਖਰੀ ਮੁਗਲ ਬਾਦਸ਼ਾਹ, ਸ਼ਹਿਜ਼ਾਦਾ ਜਮਾ ਬਖਤ ਤੇ ਮਿਰਜ਼ਾ ਮੁਗਲ। ਮਹਾਰਾਜਾ ਰਣਜੀਤ ਸਿੰਘ ਦਾ ਦੂਸਰਾ ਬੇਟਾ ਸ਼ੇਰ ਸਿੰਘ।
ਸ਼ੇਰ ਸਿੰਘ।
ਇਹ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਨੇ ਇਹ ਤਸਵੀਰਾਂ ਬਣਵਾਈਆਂ ਹੋਈਆਂ। ਬਣਾਉਣਾ ਦਾ ਫਨ ਦੇਖੋ, ਇੰਝ ਲੱਗਦਾ ਜੈਨੂਇਨ ਬੰਦਾ ਬੈਠਾ ਹੈ।
ਹਾਂਜੀ ਹਾਂਜੀ ਹਾਂਜੀ।
ਆਪਣੇ ਹੱਥ ਨੇਲ ਦੇਖੋ, ਉਹਦੇ ਦੇਖੋ, ਸ਼ੈੱਡ ਤੱਕ ਉਹਨੇ ਬਣਾ ਤਾ ਇਨਸਾਨ ਦਾ ਜੋ ਸ਼ੈੱਡ ਹੁੰਦਾ ਨਾ, ਉਹ ਤੱਕ ਉਹਨੇ ਬਣਾ ਤਾ।
ਹਾਂਜੀ ਹਾਂਜੀ ਹਾਂਜੀ।
ਇਹ ਰਾਈਟ ਬਾਜ਼ੂ ਤੇ ਵਾਈਟ ਕਲਰ ਦਾ ਜਿਹੜਾ ਡਾਇਮੰਡ ਦੇਖ ਰਹੇ, ਕੋਹੇ ਨੂਰ ਹੀਰਾ ਹੈ, ਜਿਹੜਾ ਅੱਜ ਕੱਲ੍ਹ ਮਲਕਾ ਬਰਤਾਨੀਆ ਦੇ ਤਾਜ 'ਚ ਲੱਗਾ ਹੈ।
ਹਾਂਜੀ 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 ਹਾਂਜੀ।
ਇਹ ਮਹਾਰਾਜਾ ਸ਼ੇਰ ਸਿੰਘ ਮਸ਼ਾਵਰਾ, ਜਿਵੇਂ ਅੱਜ ਕੱਲ੍ਹ ਮੀਟਿੰਗਸ ਹੁੰਦੀਆਂ ਨੇ, ਇਹ ਮੀਟਿੰਗਸ ਹੋ ਰਹੀ ਦੀਵਾਨੇ ਖਾਸ ਦੇ ਵਿੱਚ, ਜਿੱਧਰੋਂ ਤੁਸੀਂ ਹੁਣੀ ਆਏ ਹੋ।
ਹਾਂਜੀ ਹਾਂਜੀ ਹਾਂਜੀ। ਦੀਵਾਨੇ ਖਾਸ ਦੇ ਵਿੱਚ ਮੀਟਿੰਗ ਹੋ ਰਹੀ।
ਇੰਡੀਆ ਦਾ ਸ਼ਹਿਰ ਕੋਲਕਾਤਾ, ਥੱਲੇ ਬਨਾਰਸ ਜਿੱਥੇ ਇਸ਼ਨਾਨ ਕੀਤਾ ਜਾਂਦਾ ਹੈ, ਇਹ ਉਹ ਚੀਜ਼।
ਹਾਂਜੀ ਹਾਂਜੀ। ਬਨਾਰਸ। ਹਾਂਜੀ ਹਾਂਜੀ ਹਾਂਜੀ, ਗੰਗਾ ਦੇ ਉੱਤੇ। ਅੱਛਾ, ਗੁਲਾਬ ਸਿੰਘ ਜੀ।
ਇਹ ਮਹਾਰਾਜਾ ਗੁਲਾਬ ਸਿੰਘ ਜੀ ਦੇ ਥੱਲੇ ਵੀ ਤੁਹਾਨੂੰ ਦਿਖਾਇਆ, ਇਹ ਉੱਤੇ ਵੀ ਇਹਨਾਂ ਦੀ ਤਸਵੀਰ ਹੈ, ਜਿਨ੍ਹਾਂ ਦੇ ਬਾਰੇ ਕਿਹਾ ਜਾਂਦਾ ਕਿ ਇਹਨਾਂ ਨੇ 75 ਲੱਖ, ਕੋਈ ਕਹਿੰਦਾ 1.5 ਕਰੋੜ ਲਿੱਤਾ ਉਸ ਵਕਤ ਦੇ ਵਿੱਚ, ਕਸ਼ਮੀਰ ਨੂੰ ਸੇਲ ਕਰਤਾ, ਜੋ ਹਾਲੇ ਤੱਕ ਇੰਡੀਆ ਨਾਲ ਮੁਜ਼ਾਕਰਾ ਚੱਲ ਰਹੇ ਨੇ।
ਹੂੰ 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 ਹੂੰ।
ਲੈਂਡਸਕੇਪ ਦਿੱਲੀ, ਜਾਮੇ ਮਸਜਿਦ, ਤਾਜ ਮਹਿਲ ਆਗਰਾ, ਦਰਿਆ ਜਮਨਾ, ਇਹ ਉਸ ਵਕਤ ਦਾ ਟੈਰਸ ਹੈ।
ਇਹ ਮਾਈ ਜਿੰਦ ਕੌਰ ਦੇ ਹੱਥਾਂ ਦਾ ਮਾਡਲ ਹੈ।
ਓਕੇ।
ਮਹਾਰਾਜਾ ਰਣਜੀਤ ਸਿੰਘ ਨੇ ਉਸ ਵਕਤ ਕਿਹਾ ਕਿ ਜਿਸ ਤਰ੍ਹਾਂ ਮੇਰੀ ਬੀਵੀ ਰਾਣੀ ਜਿੰਦ ਕੌਰ ਖੂਬਸੂਰਤ ਹੈ ਨਾ, ਇਹਦੇ ਕੋਈ ਹੱਥ ਬਣਾਏਗਾ ਨਾ ਤਾਂ ਉਹਨੂੰ ਮੈਂ ਇਨਾਮ ਦਿਆਂਗਾ। ਫਿਰ ਉੱਥੋਂ ਉਸ ਵਕਤ ਦੇ ਵਿੱਚ ਇੱਕ ਸੰਤ ਤਰਾਸ਼ ਨੇ ਸੰਗੇ ਮਰਮਰ ਪੱਥਰ ਨੂੰ ਤਰਾਸ਼ ਕੇ ਮਾਈ ਜਿੰਦ ਕੌਰ ਦੇ ਹੱਥਾਂ ਦਾ ਮਾਡਲ ਬਣਾਇਆ, ਜਿਹੜਾ ਮਹਾਰਾਜਾ ਨੂੰ ਬਹੁਤ ਹੀ ਪਸੰਦ ਆਇਆ। ਇੰਝ ਲੱਗਦਾ ਜਿਵੇਂ ਜੈਨੂਇਨ ਹੱਥ ਨੇ। ਉਂਗਲਾਂ ਦੇਖੋ ਬਰੀਕ, ਫਿਰ ਉਸ ਤੋਂ ਛੋਟੀ ਵੱਡੀ, ਫਿਰ ਉਸ ਤੋਂ ਫਿਰ ਨੇਲ ਦੇਖੋ ਕੈਸੇ ਖੂਬਸੂਰਤ, ਮਿਹਨਤ, ਦਿਲੋਂ ਮਿਹਨਤ ਕਰਨ ਵਾਲੇ ਲੋਕ ਸਨ ਉਦੋਂ।
ਦਿਲੋਂ ਮਿਹਨਤ
ਫਿਰ ਮਾਈ ਜਿੰਦ ਕੌਰ ਨੂੰ ਬਤੌਰ ਗਿਫਟ ਕੀਤੀ, ਫਿਰ ਮਹਾਰਾਜਾ ਨੇ ਉਹਨੂੰ ਬੜੇ ਇਨਾਮੋ ਇਕਰਾਮ ਨਾਲ ਨਵਾਜ਼ਿਆ ਸੀ। ਫੈਡਰਿਕ ਦਲੀਪ ਸਿੰਘ, ਦਲੀਪ ਸਿੰਘ ਦਾ ਬੇਟਾ, ਰਣਜੀਤ ਸਿੰਘ ਦਾ ਪੋਤਾ। ਇਹਨੂੰ 1909 ਚ ਬ੍ਰਿਟਿਸ਼ ਆਰਮੀ ਨੇ ਮੇਜਰ ਬਣਾ ਦਿੱਤਾ ਸੀ।
ਰਣਜੀਤ ਸਿੰਘ ਦਾ ਪੋਤਾ। ਬ੍ਰਿਟਿਸ਼ ਆਰਮੀ ਨੇ।
ਦਲੀਪ ਸਿੰਘ ਦੀ ਜਿੰਨੇ ਵੀ ਅੱਗੋਂ ਕੋਈ ਔਲਾਦ, ਬੇਟੀਆਂ ਬੇਟੇ, ਉਹਨਾਂ ਦੀ ਅੱਗੋਂ ਕਿਸੇ ਦੀ ਕੋਈ ਨਸਲ ਨਹੀਂ ਚੱਲੀ।
ਕਿਸੇ ਦੀ ਨਸਲ ਕੋਈ ਚੱਲੀ ਨਹੀਂ।
ਹਾਂਜੀ। ਇਹ ਰਣਜੀਤ ਸਿੰਘ ਦਾ ਸਭ ਤੋਂ ਵੱਡਾ ਪੁੱਤ ਖੜਕ ਸਿੰਘ।
ਖੜਕ ਸਿੰਘ।
खड़क सिंह के खड़कने से खड़कती हैं खिड़कियां, खिड़कियों के खड़कने से खड़कता है खड़क सिंह।
ਖਿੜਕੀਆਂ, ਖੜਕਣੇ ਸੇ ਖੜਕਤਾ ਹੈ ਖੜਕ ਸਿੰਘ।
ਇਹਨਾਂ ਨੂੰ ਸਲੋ ਪੁਆਇਜ਼ਨ ਨਾਲ ਇਹਨਾਂ ਦੀ ਡੈਥ ਕੀਤੀ ਗਈ।
ਸਲੋ ਪੁਆਇਜ਼ਨ ਦੇ ਨਾਲ ਖੜਕ ਸਿੰਘ ਉਹਨਾਂ ਦੀ ਡੈਥ ਕੀਤੀ ਗਈ।
ਸਲੋ ਜੀ।
ਇਹ ਵੀ ਬ੍ਰਿਟਿਸ਼ ਵੱਲੋਂ ਹੀ ਕੀਤੀ ਗਈ ਹੈ ਜੀ।
ਲੜਵਾਇਆ ਨਾ ਆਪਸ 'ਚ, ਇੱਕ ਪਾਸੇ ਤਖਤ ਦੇ ਦਿੱਤਾ, ਇੱਕ ਪਾਸੇ ਤਖਤ ਦੇ ਦਿੱਤਾ, ਦੂਜੇ ਪਾਸੇ ਡੋਗਰਿਆਂ ਨੂੰ ਕਹਿ ਤਾ ਬਈ ਡੋਗਰੇ, ਉਹਨਾਂ ਨੂੰ ਮਰਵਾਤਾ।
ਹਾਂਜੀ। ਡੋਗਰੇ ਆ ਗਏ ਸੀ ਵਿੱਚ, ਡੋਗਰਿਆਂ ਨੇ ਕੰਮ ਖਰਾਬ ਕੀਤਾ।
ਇਹ gold plated Dalip Singh, original gold ਪਿਆ ਬਰਤਾਨੀਆ 'ਚ। ਉੱਥੇ ਮਿਊਜ਼ੀਅਮ ਇੱਕ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੀ ਕੁਰਸੀ ਵੀ ਪਈ ਹੈ।
ਅੱਛਾ ਅੱਛਾ ਅੱਛਾ। ਠੀਕ ਹੈ, ਠੀਕ ਹੈ ਜੀ। ਉਹ ਲੈ ਗਏ ਚੱਕ ਕੇ ਕੁੱਤੇ ਬ੍ਰਿਟਿਸ਼।
ਖੜਕ ਸਿੰਘ ਦਾ ਵੱਡਾ ਮੁੰਡਾ ਨੌ ਨਿਹਾਲ ਸਿੰਘ।
ਨੌ ਨਿਹਾਲ ਸਿੰਘ ਜੀ।
ਜਿਸ ਦਿਨ ਖੜਕ ਸਿੰਘ ਦੀ ਡੈਥ ਹੋਈ ਹੈ, ਚੰਦ ਘੰਟੇ ਬਾਅਦ ਇਹਨੂੰ ਇਨਵਾਈਟ ਕੀਤਾ ਬਾਪ ਦੀ ਜਗ੍ਹਾ ਤਖਤ ਨਸ਼ੀਨੀ ਵਾਸਤੇ। ਮਗਰ ਡੋਗਰਿਆਂ ਨੂੰ ਪਤਾ ਚੱਲ ਗਿਆ, ਇਹਨਾਂ ਨੂੰ ਉਹਨਾਂ ਨੇ ਮਰਵਾਉਣ ਵਾਸਤੇ ਬੰਦੇ ਭੇਜੇ। ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਮੈਨੂੰ ਮਰਵਾਉਣ ਲੱਗੇ ਨੇ। ਇਹਨਾਂ ਨੇ ਡੋਗਰੇ ਦੇ ਬੇਟੇ ਨੂੰ ਬਗਲਗੀਰ ਕਰ ਲਿਆ। ਉਹਨੇ ਕਿਹਾ ਵੀ ਮੇਰਾ ਰਸਮੇ ਤਾਜਪੋਸ਼ੀ, ਦੋਵੇਂ ਭਰਾ ਜਾਂਦੇ ਆ, ਫਿਰ ਬੈਠ ਕੇ ਖਾਣਾ ਖਾਵਾਂਗੇ। ਨਹੀਂ ਭਾਜੀ, ਤੁਸੀਂ ਜਾਓ, ਅਸੀਂ ਆਉਂਦੇ ਹਾਂ। ਇਹਨੂੰ ਇਨਫੋਰਮੇਸ਼ਨ ਉਹਨਾਂ ਵੀ, ਉਹਨੇ ਕਿਹਾ ਤੁਹਾਡੇ ਪੁੱਤਰ ਨੂੰ ਉਹਨੇ ਫੜ ਲਿਆ, ਕੀ ਉਹ ਪ੍ਰੋਗਰਾਮ ਹੈ? ਉਹਨੇ ਕਿਹਾ ਪੁੱਤਰ ਮਰਦਾ ਮਾਰਨ ਦਿਓ, ਅਸੀਂ ਇਹਨੂੰ ਨਹੀਂ ਛੱਡਣਾ। ਉਸ ਤੋਂ ਬਾਅਦ ਉਹਨੇ ਆਪਣਾ ਪੁੱਤਰ ਵੀ ਮਰਾ ਲਿਆ ਤੇ ਇਹਦੀ ਵੀ ਡੈਥ ਹੋ ਗਈ, ਜਿਹਦੇ ਬਾਅਦ ਸਿੱਖ ਰਾਜ ਖਤਮ ਹੋ ਗਿਆ।
ਖਤਮ ਹੋ ਗਿਆ। ਸੋ ਲਾਸਟ ਨੌ ਨਿਹਾਲ ਸੀਗੇ, ਉਸ ਤੋਂ ਬਾਅਦ ਸਿੱਖ ਰਾਜ ਖਤਮ ਹੋਇਆ।
ਮਹਾਰਾਜ ਇਹ ਗੋਲਡਨ ਟੈਂਪਲ ਅੰਮ੍ਰਿਤਸਰ, ਤੁਹਾਡੀ ਮੇਨ ਇਬਾਦਤਗਾਹ ਇੰਡੀਆ ਦੇ ਵਿੱਚ, ਜਿਹਨੂੰ ਦਰਬਾਰ ਸਾਹਿਬ ਕਿਹਾ ਜਾਂਦਾ ਹੈ।
ਹਾਂਜੀ ਹਾਂਜੀ। ਦਰਬਾਰ ਸਾਹਿਬ।
88 ਚ ਇੰਦਰਾ ਗਾਂਧੀ ਨੇ ਅਟੈਕ ਕੀਤਾ ਸੀ ਇਹਦੇ ਤੇ, ਫਿਰ ਸਰਦਾਰ ਜੋ ਸਿਕਿਉਰਿਟੀ ਗਾਰਡ ਉਹਨੇ ਮਾਰਤਾ ਸੀ।
ਹਾਂਜੀ ਹਾਂਜੀ।
ਵੱਡੀ ਗੱਲ ਇਹਦੀ ਕਿ ਇਹਦੀ ਜਿਹੜੀ ਸੰਗੇ ਬੁਨਿਆਦ ਹੈ, ਨੀਂਹ ਹੈ, ਉਹ ਸਾਡੇ ਸੂਫੀ ਬਜ਼ੁਰਗ ਹਜ਼ਰਤ ਮੀਆਂ ਮੀਰ ਸਾਹਿਬ ਰਹਿਮਤੁੱਲਾਹ ਅਲੈਹ ਨੇ ਰੱਖੀ ਹੈ।
ਮੀਆਂ ਮੀਰ ਸਾਹਿਬ ਰੱਖੀ ਸੀ। ਉਹ ਜੀ।
ਅੱਛਾ ਜੀ, ਫੋਟੋਆਂ ਲਾ ਲਈਆਂ ਨੇ?
ਆ ਲਾਹਣੀਆਂ ਜੇ ਸਰਦਾਰ ਜੀ, ਉਹ ਲਾ ਲਓ।
ਅੱਛਾ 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 ਅੱਛਾ।
ਅੱਜ ਜਦੋਂ ਤੁਸੀਂ ਬਾਹਰੋਂ ਇੰਡੀਆ ਚ ਆਓਗੇ ਨਾ, ਪਹਿਲਾਂ ਤੁਹਾਡੇ ਇੱਥੇ ਐਂਟਰੀ ਹੋਣੀ ਸੀ।
ਹਾਂਜੀ। ਇੱਥੇ ਐਂਟਰੀ ਹੁੰਦੀ ਸੀ, ਓਕੇ।
ਹਾਂਜੀ, ਉਹ ਤੋਂ ਬਾਅਦ ਤੁਸੀਂ ਅੱਗੇ ਕਿਲ੍ਹੇ 'ਚ ਜਾਣਾ ਸੀ।
Okay okay okay.
ਮਕਤਬ ਖਾਨਾ, ਮਕਾਤਬ ਖਾਨਾ ਜਿਹੜਾ ਸਾਹਮਣੇ ਆ ਜੀ।
ਮਕਾਤਬ ਖਾਨਾ। ਇਹ ਜਿਹੜਾ ਸਾਹਮਣੇ, ਇਹ ਸਾਹਮਣੇ ਤੁਹਾਡੇ ਗੇਟ ਹੈ ਜਿਹੜਾ। ਇੱਥੇ ਨਾ ਜਦੋਂ ਮਹਾਰਾਜਾ ਸਾਹਿਬ ਆਉਂਦੇ ਹਨ ਹਾਥੀ ਤੇ ਬਹਿ ਕੇ ਸ਼ੀਸ਼ ਮਹਿਲ ਦੇ ਵਿੱਚ, ਇਹ ਪੁਲ ਥਾਣੀ ਫਿਰ ਹਾਥੀ ਲਗਾ ਕੇ ਨਾ ਤੇ ਇੱਥੇ ਬੰਨ੍ਹਦੇ ਸਨ।
ਹਾਂਜੀ, ਓਕੇ ਓਕੇ ਓਕੇ। ਆਹ ਸਮਣ ਬੁਰਜ ਹੈ।
ਹਾਂਜੀ,
ਤੇ ਹਾਥੀ ਕਿਤੇ ਉੱਪਰ ਬੰਨ੍ਹਦੇ ਸੀ? ਉੱਪਰਲੇ ਪਾਸੇ, ਉੱਪਰਲੇ ਪਾਸੇ ਹਾਥੀ ਬੰਨ੍ਹਣ ਨੂੰ ਜਗ੍ਹਾ ਹੁੰਦੀ ਸੀ, ਇਹਨੂੰ ਕਹਿੰਦੇ ਜੀ ਸਮਣ ਬੁਰਜ।
ਹਾਂ, ਉੱਪਰਲੇ ਪਾਸੇ। ਹਾਂਜੀ, ਆਹ ਆਲਮਗੀਰੀ ਗੇਟ ਹੈਗਾ ਸਾਹਮਣੇ ਤੁਹਾਡੇ।
ਆਹ ਸਾਹਮਣੇ ਆਲਮਗੀਰੀ ਗੇਟ।
ਹਾਂਜੀ, ਮੁਗਲਾਂ ਦੇ ਦੌਰ ਦਾ।
ਬਣਾ ਲਾ ਥੋੜੀ ਜਿਹੀ ਵੀਡੀਓ। ਆ ਵੀਰ ਨਾਲ ਖਿਚਾਉਣ ਲੱਗਿਆ ਫੋਟੋ, ਤੇ ਇਹ ਆ ਪੱਗ ਦੀ ਸ਼ਾਨ। ਸਾਰੇ ਕਹਿੰਦੇ ਫੋਟੋ ਖਿਚਾਉਣੀ ਆ ਪੱਗ ਵਾਲਿਆਂ ਨਾਲ ਹੈ। ਆਹ ਕਿਲ੍ਹੇ ਦੀ ਐਂਟਰੀ ਆ ਜੀ, ਜਿਹਦੇ ਵਿੱਚ ਦੀ ਮਹਾਰਾਜਾ ਜੀ ਹੁਣੇ ਉੱਪਰ ਆਉਂਦੇ ਹੁੰਦੇ ਸੀਗੇ। ਦੂਜੇ ਪਾਸੇ ਤੁਸੀਂ ਹਾਥੀਆਂ ਵਾਲਾ ਦੇਖਿਆ, ਇਹ ਦੂਜੀ ਐਂਟਰੀ ਆ। ਤੇ ਹੁਣ ਆਪਾਂ ਇੱਧਰਲੇ ਪਾਸਾ ਦੇਖਣ ਚੱਲੇ ਆ ਕਿਲ੍ਹੇ ਦਾ, ਤੇ ਉਹ ਤੁਹਾਨੂੰ ਦਿਖਾਉਂਦੇ ਆ। ਭੁੱਖ ਬਹੁਤ ਲੱਗੀ ਪਈ ਆ, ਕੁਛ ਮਾੜਾ ਮੋਟਾ ਰੇਹੜੀ ਤੋਂ ਲੈ ਕੇ ਖਾਣੇ ਵੀ ਆ। ਅੱਜ ਦਸਤਾਰ ਮੈਂ ਬੰਨੀ ਆ ਪੂਰੀ ਦੇਸੀ ਸਟਾਈਲ, ਤੁਸੀਂ ਚੈੱਕ ਕਰ ਸਕਦੇ ਆ। ਜੇ ਸੋਹਣੀ ਲੱਗੀ ਆ ਤਾਂ ਪੰਜਾਬੀ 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 ਤਿੰਨ ਵਾਰੀ ਲਿਖ ਦਿਓ। ਪੰਜਾਬੀ ਲਾਹੌਰ ਆ ਗਏ ਓਏ।
आज जो हम आपको वाशरूम करवाना है, वो उस तरफ हमने जाना है।
हाँ जी, ਵਾਸ਼ਰੂਮ ਜ਼ਰੂਰ ਕਰਾ। ਪੰਜਾਬੀ ਬੋਲ, ਪੰਜਾਬੀ ਜੱਟਾ।
नहीं सर, आपको उर्दू नहीं आती?
हमको उर्दू आती है, हमको हिंदी आती है, जो वो तो सेम ही है।
अच्छा,
हाँ, हमारे व्लॉग वाले भाई साहब बोल रहे हैं ना, हिंदी मत बोल, हिंदी मत बोल।
हाँ हाँ जी, हाँ जी, हाँ जी, सही
भाई साहब हिंदी इसलिए बोलते हैं कि सारे समझ पाए।
समझ पाए। हाँ,
ਸਾਨੂੰ ਤਾਂ ਆਪ ਨੂੰ ਹਿੰਦੀ ਘੱਟ ਆਉਂਦੀ ਹੈ, हमको सोचना पड़ता है बोलना क्या है आगे।
बोलना क्या आगे।
हाँ, जैसे हिंदी ना सोच सोच के बोलनी पड़ती है, पंजाबी पढ़ पढ़ ऐसे ही मुंह से आती है क्योंकि है ही पंजाबी। तो मेरे भाई हिंदी बुरी नहीं है, हिंदी लैंग्वेज अच्छी है सर, लैंग्वेज सारी अच्छी है यार।
यस, यबन कटीटा,
हाँ, ये क्या था भाई?
यबन कटीटा।
यबन कटीटा। <laughs> ये नहीं समझ आया। अगर आपको पेशाब आई है 20 रुपए दो कर लो, फ्री में कुछ भी नहीं मिलेगा। <laughs> ਆਹ ਜਿਹੜਾ ਤੁਸੀਂ ਦੇਖ ਸਕਦੇ ਆ ਜੀ ਕਿਲ੍ਹੇ ਦੀ ਇਹ ਦੀਵਾਰ, ਆਹ ਜਗ੍ਹਾ, ਇਹ ਹੈਗਾ ਮੁਗਲਾਂ ਦਾ ਦੌਰ, ਤੇ ਜਿਹੜਾ ਪਰਲੇ ਪਾਸੇ ਉਹ ਜਗ੍ਹਾ ਤੁਸੀਂ ਦੀਵਾਰਾਂ ਦੇਖ ਸਕਦੇ ਆ, ਉਹ ਪੰਜਾਬੀਆਂ ਦੇ ਦੌਰ, ਆਪਣੇ ਸਿੱਖ ਰਾਜ ਦੇ ਦੌਰ ਬਣੀਆਂ। ਤੇ ਮੁਗਲਾਂ ਤੋਂ ਮਹਾਰਾਜਾ ਰਣਜੀਤ ਸਿੰਘ ਨੇ ਕਿਲ੍ਹਾ ਜਿੱਤਿਆ ਸੀਗਾ, ਜਿੱਤਿਆ ਸੀਗਾ।
ਜੀ ਜੀ।
ਤੇ ਇਹ ਅੰਗਰੇਜ਼ਾਂ ਦਾ ਦੌਰ ਆ ਗਿਆ।
ਤੇ ਇਹ ਅੰਗਰੇਜ਼ਾਂ ਦਾ ਦੌਰ ਆ ਗਿਆ ਜੀ।
ਹੁਣ ਆਪਾਂ ਅੰਗਰੇਜ਼ਾਂ ਦੇ ਦੌਰ ਵਿੱਚ ਵੜਨ ਲੱਗੇ ਆ ਜੀ।
ਹਾਂਜੀ,
ਚਲੋ ਜੀ, ਅੰਗਰੇਜ਼ਾਂ ਦਾ ਦੌਰ ਵੇਖੀਏ ਚੱਲ ਕੇ। ਹੁਣ ਗੁਰਦੁਆਰਾ ਸਾਹਿਬ ਦੇ ਕਰੋ ਜੀ ਦਰਸ਼ਨ, ਸਾਹਮਣੇ ਗੁਰਦੁਆਰਾ ਸਾਹਿਬ ਦੇਖ ਰਹੇ ਹਾਂ।
ਥੋੜ੍ਹਾ ਥੋੜ੍ਹਾ ਲੱਗਾ ਸ਼ਹੀਦ ਕੀਤਾ ਗਿਆ ਸੀ।
ਆਹ ਜਗ੍ਹਾ ਤੇ ਕੰਵਰ ਨੌ ਨਿਹਾਲ ਨੂੰ ਸ਼ਹੀਦ ਕੀਤਾ ਗਿਆ ਸੀ ਜੀ। ਉਹ ਗੇਟ ਹੈ, ਰਸ਼ਨਾਈ ਗੇਟ ਹੈ ਇਹਦਾ ਨਾਮ।
ਰੋਸ਼ਨਾਈ ਗੇਟ, ਆਲਮਗੀਰੀ ਗੇਟ।
ਉਹ ਵੱਡਾ ਗੇਟ ਆਲਮਗੀਰੀ ਗੇਟ ਆ, ਉਹਦਾ ਵੀ ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣਾ। ਤੇ ਆਹ ਕੀ ਚੀਜ਼ ਹੈ ਜੀ?
ਇਹ ਕੋਠੀਆਂ ਰਹਿੰਦੇ ਨੇ।
ਇਹ ਬਾਦਸ਼ਾਹੀ ਮਸਜਿਦ ਦਾ ਮੇਨ ਗੇਟ ਆ ਜੀ, ਜਿਹਦੇ ਵਿੱਚ ਦੀ ਜਾ ਕੇ ਆਪਾਂ ਬਾਦਸ਼ਾਹੀ ਮਸਜਿਦ ਦੇਖਣੀ ਆ। ਤੇ ਆਹ ਚੈੱਕ ਕਰੋ ਕਿੱਡਾ ਸੋਹਣਾ ਗੇਟ ਹੈ।